ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਪਿਛਲੇ ਕਾਫੀ ਦਿਨਾਂ ਤੋਂ ਜ਼ਿਮਨੀ ਚੋਣਾਂ ਦੇ ਵਿੱਚ ਇੱਕ ਪੋਸਟਰ ਵਿਵਾਦ ਜਿਹੜਾ ਉਹ ਉੱਭਰਦਾ ਪਿਆ ਸੀਗਾ ਤੇ ਆਖਰਕਾਰ ਉਹ ਮਾਮਲਾ ਇੰਨਾ ਭਖਿਆ ਵੀ ਇਲੈਕਸ਼ਨ ਕਮਿਸ਼ਨ ਨੇ ਕੈਂਡੀਡੇਟਸ ਨੂੰ, ਉਮੀਦਵਾਰਾਂ ਨੂੰ ਜਿਹੜੇ ਆ ਨੋਟਿਸ ਵੀ ਜਾਰੀ ਕੀਤੇ। ਕਈ ਉਮੀਦਵਾਰਾਂ ਨੇ ਉਹਦੇ ਬਾਬਤ ਆਪਣੇ ਜਵਾਬ ਜਿਹੜੇ ਆ ਉਹ ਵੀ ਪਹੁੰਚਾਏ ਆ, ਪਰ ਇਹ ਪੋਸਟਰ ਵਿਵਾਦ ਜਿਹੜਾ ਇਹ ਥੰਮਣ ਦਾ ਨਾਂ ਨਹੀਂ ਲੈ ਰਿਹਾ। ਪ੍ਰਚਾਰ ਜਿਹੜਾ ਜਿੱਥੇ ਇੱਕ ਪਾਸੇ ਸੁਚੱਜੇ ਢੰਗ ਦੇ ਨਾਲ ਹੋਣਾ ਚਾਹੀਦਾ, ਉੱਥੇ ਹੀ ਪੋਸਟਰਾਂ ਦੇ ਵਿੱਚ ਨਿੱਜੀ ਹਮਲੇ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਦੇਖੋ, ਪ੍ਰਚਾਰ ਜਿਵੇਂ ਤੁਸੀਂ ਕਿਹਾ, ਪ੍ਰਚਾਰ ਤਾਂ ਅੱਜ ਖਤਮ ਹੋ ਜਾਣਾ ਹੈ, ਅੱਜ ਸ਼ਾਮ ਨੂੰ ਪ੍ਰਚਾਰ ਖਤਮ ਹੋ ਜਾਣਾ ਹੈ। ਜਿੰਨਾ ਜ਼ੋਰ ਪੋਲੀਟੀਕਲ ਪਾਰਟੀਆਂ ਨੇ ਇਹਨਾਂ ਚੋਣਾਂ ਦੇ ਵਿੱਚ ਲਾਉਣਾ ਸੀ ਉਹ ਲਾ ਹਟੀਆਂ। ਔਰ ਅਸੀਂ ਲਗਾਤਾਰ ਕੱਲ੍ਹ ਵੀ ਅਸੀਂ ਇੱਕ ਵਿਸ਼ਲੇਸ਼ਣ ਕੀਤਾ ਸੀ, ਹਜੇ ਤੱਕ ਵੀ ਜਿਹੜੀਆਂ ਸਥਿਤੀਆਂ ਨੇ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਬਹੁਤ ਫਸਵੀਂ ਟੱਕਰ ਵਾਲੀਆਂ ਨੇ ਔਰ ਲੋਕਤੰਤਰ ਦੇ ਲਈ ਇਹ ਬਹੁਤ ਸਿਹਤਮੰਦ ਰੁਝਾਨ ਹੈ। ਜਦੋਂ ਪਹਿਲਾਂ ਹੀ ਲੋਕਾਂ ਨੂੰ ਲੱਗਣ ਲੱਗ ਜੇ ਵੀ ਕਿਸੇ ਇੱਕ ਧਿਰ ਨੇ ਜਿੱਤਣਾ ਹੈ, ਫਿਰ ਉਹ ਧਿਰ ਜਿਹੜੀ ਇਹ ਲੱਗਦਾ ਹੋਵੇ ਕਿ ਉਹ ਜਿੱਤ ਜਾਏਗੀ, ਸ਼ਾਇਦ ਉਹ ਵੀ ਫਿਰ ਭਵਿੱਖ 'ਚ ਬਹੁਤ ਹੀ ਗੰਭੀਰਤਾ ਦੇ ਨਾਲ ਕੰਮ ਨਹੀਂ ਕਰਦੀ, ਕਿਉਂਕਿ ਲੋਕਾਂ ਨੂੰ ਲੱਗਦਾ ਹੈ ਕਿ ਜਿੱਤ ਹਾਰ ਲੋਕ ਪਹਿਲਾਂ ਹੀ ਦੱਸ ਦਿੰਦੇ ਨੇ। ਕਈਆਂ ਨੂੰ ਇਹ ਭੁਲੇਖਾ ਪੈ ਜਾਂਦਾ ਵੀ ਅਸੀਂ ਤਾਂ ਜਿੱਤ ਹੀ ਜਾਣਾ ਹੈ। ਸੋ ਲੋਕ ਹਮੇਸ਼ਾ ਹੈਰਾਨੀਜਨਕ ਨਤੀਜੇ ਦੇਣ, ਜਿਹੜਾ ਉਮੀਦਵਾਰ ਚੰਗਾ ਹੈ, ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਅਗਰ ਲੋਕ ਮਿੱਥ ਕੇ ਉਹਨੂੰ ਜਿਤਾਉਣ, ਉਹਦੇ ਨਾਲ ਚੰਗੇ ਤੇ ਕਾਬਲ ਉਮੀਦਵਾਰਾਂ ਦੀ ਗਿਣਤੀ ਸਾਡੇ ਵਿਧਾਨ ਸਭਾ ਦੇ ਵਿੱਚ ਵਧੇਗੀ। ਅੱਜ ਸਾਡੀ ਵਿਧਾਨ ਸਭਾ ਦੇ ਵਿੱਚ ਤਰਾਸਦੀ ਕੀ ਹੈ ਸੰਦੀਪ ਜੀ, ਬਹੁਤ ਸਾਰੇ ਅਜਿਹੇ ਵਿਧਾਇਕ ਨੇ ਸਾਡੀ ਵਿਧਾਨ ਸਭਾ ਦੇ ਵਿੱਚ ਜਿਹੜੇ ਇੱਕ ਲਹਿਰ ਦੇ ਵਿੱਚ ਵਿਧਾਇਕ ਬਣ ਗਏ। ਉਹਨਾਂ ਦੀ ਓਡੀ ਸਮਰੱਥਾ ਨਹੀਂ ਸੀ ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਓਡਾ ਸਾਬਤ ਨਹੀਂ ਕੀਤਾ ਕਿ ਉਹ ਬਹੁਤ ਕਾਬਲ ਵਿਧਾਇਕ ਨੇ, ਪਰ ਉਹ ਲਹਿਰ ਦੇ ਵਿੱਚ ਵਿਧਾਇਕ ਬਣ ਗਏ ਤੇ ਜਿਹਦਾ ਕਿਤੇ ਨਾ ਕਿਤੇ ਖਾਮਿਆਜਾ ਵੀ ਵੱਖ-ਵੱਖ ਹਲਕਿਆਂ ਨੂੰ ਭੁਗਤਣਾ ਪੈਂਦਾ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਸਾਰੇ ਵਿਧਾਇਕ ਨੇ ਜਿਹੜੇ ਉਹ ਦਸ ਦਿਨ ਉਹਨਾਂ ਨੇ ਆਪਣੇ ਹਲਕਿਆਂ ਲਈ ਕੀ ਕੀਤਾ। ਜੇ ਮੈਂ ਗੱਲ ਤੁਹਾਡੇ ਲੁਧਿਆਣੇ ਦੀ ਕਰ ਲਾਂ, ਅੱਜ ਤੱਕ ਇਹ ਬੁੱਢਾ ਨਾਲਾ ਨਹੀਂ ਸਾਫ਼ ਹੋਇਆ, ਇਹ ਕਿੱਡਾ ਵੱਡਾ ਮਸਲਾ ਹੈ। ਔਰ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਚਲੀਆਂ ਗਈਆਂ। ਠੀਕ ਉਸੇ ਤਰ੍ਹਾਂ ਜਿਵੇਂ ਯਮੁਨਾ ਸਾਫ਼ ਨਹੀਂ ਹੋਈ, ਜਿਵੇਂ ਗੰਗਾ ਮੁਕੰਮਲ ਤੌਰ ਤੇ ਸਾਫ਼ ਨਹੀਂ ਹੋਈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਸਰਕਾਰਾਂ ਨੂੰ ਲੋਕਾਂ ਦੀ ਹਿੱਸੇਦਾਰੀ ਨਾਲ ਲੈਣੀ ਚਾਹੀਦੀ ਹੈ, ਪਰ ਸਰਕਾਰਾਂ ਨੂੰ ਯਤਨ ਕਰਨੇ ਚਾਹੀਦੇ ਨੇ। ਸੂਬੇ 'ਚ ਵੀ ਕੋਈ ਵੀ ਸਰਕਾਰ ਰਹੀ ਹੋਵੇ, ਸਾਡੇ ਬੁੱਢਾ ਨਾਲਾ ਇਹਨੂੰ ਇਹਨੂੰ ਸਾਫ਼, ਹਾਲਾਂਕਿ ਇਹ ਬੁੱਢਾ ਦਰਿਆ ਹੈ, ਇਹ ਬੁੱਢਾ ਦਰਿਆ ਸਾਫ਼ ਕਰਨ ਦੀ ਕੋਸ਼ਿਸ਼ ਨਹੀਂ ਹੋਈ। ਤੁਸੀਂ ਵੇਖੋ, ਸੰਤ ਸੀਚੇਵਾਲ ਉਹਨਾਂ ਨੇ ਕਾਲੀ ਬੇਈ ਇੱਕ ਵਾਰੀ ਬਿਲਕੁਲ ਕਾਰ ਸੇਵਾ ਦੇ ਜ਼ਰੀਏ ਉਹਨਾਂ ਨੇ ਸਾਫ਼ ਕੀਤੀ ਸੀ। ਸੋ ਲੋਕਾਂ ਦੀ ਸ਼ਮੂਲੀਅਤ ਚਾਹੀਦੀ ਹੈ। ਪਰ ਮੈਂ ਅਸਲੀ ਵਿਸ਼ੇ ਤੇ ਹੀ ਵਾਪਸ ਆਉਣਾ ਜਿਹੜਾ ਆਪਣਾ ਮੁੱਦਾ ਸੀ। ਅੱਜ ਪ੍ਰਚਾਰ ਦਾ ਆਖਰੀ ਦਿਨ ਹੈ।
ਤੇ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਲਗਾਤਾਰ ਪੋਸਟਰ ਵਾਰ ਚੱਲ ਰਿਹਾ, ਲਗਾਤਾਰ ਵੱਖ-ਵੱਖ ਕਿਸਮ ਦੇ ਜਿਹੜੇ ਪੋਸਟਰ ਲੱਗ ਰਹੇ ਨੇ, ਉਹਨਾਂ ਨੇ ਖਾਸ ਤੌਰ ਤੇ ਗਿੱਦੜਬਾਹਾ ਦੀ ਜੇ ਅਸੀਂ ਗੱਲ ਕਰੀਏ, ਉੱਥੇ ਸਿਆਸਤ ਬਹੁਤ ਜ਼ਿਆਦਾ ਗਰਮਾਤੀ। ਜਦੋਂ ਇਹਨਾਂ ਚਾਰ ਸੀਟਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਗਿੱਦੜਬਾਹਾ ਦੀ ਸੀਟ ਸਭ ਤੋਂ ਜ਼ਿਆਦਾ ਵਕਾਰ ਵਾਲੀ ਸੀਟ ਬਣ ਗਈ। ਉਹਦਾ ਕਾਰਨ ਇੱਕ ਤਾਂ ਭਗਵੰਤ ਮਾਨ ਉਹਨਾਂ ਨੇ ਡਿੰਪੀ ਢਿੱਲੋਂ ਉਹਨਾਂ ਨੂੰ ਸ਼ਾਮਲ ਕਰਾਇਆ ਸੀ aam aadmi ਪਾਰਟੀ 'ਚ। ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਜਿਹੜੇ ਸਾਬਕਾ ਪ੍ਰਧਾਨ ਨੇ congress ਦੇ, ਉਹਨਾਂ ਨੇ ਅਸਤੀਫਾ ਦੇ ਕੇ ਉਹਨਾਂ ਦੀ ਧਰਮ ਪਤਨੀ ਕੋਲੇ ਟਿਕਟ ਆਈ ਹੈ। ਔਰ ਅਕਾਲੀ ਦਲ ਗਿੱਦੜਬਾਹਾ 'ਚ ਭਾਵੇਂ ਚੋਣ ਨਹੀਂ ਲੜ ਰਿਹਾ, ਲੇਕਿਨ ਅਕਾਲੀ ਦਲ ਇਹ ਮੰਨਦਾ ਸੀ ਕਿ ਅਗਰ ਸੁਖਬੀਰ badal ਗਿੱਦੜਬਾਹਾ ਦੇ ਵਿੱਚ ਚੋਣ ਲੜਦੇ ਹੁੰਦੇ ਤੇ ਗਿੱਦੜਬਾਹਾ ਉਹ ਜਿੱਤ ਸਕਦੇ ਸੀ, ਕਿਉਂਕਿ ਜਦੋਂ ਪਾਰਲੀਮੈਂਟ ਦੀਆਂ ਵੀ ਚੋਣਾਂ ਹੋਈਆਂ, ਗਿੱਦੜਬਾਹਾ ਦੇ ਵਿੱਚ aam aadmi party, Congress party ਔਰ ਅਕਾਲੀ ਦਲ ਕੋਈ ਹਜ਼ਾਰ ਪੰਦਰਾਂ ਸੌ ਦਾ ਫਰਕ ਹੀ ਵੋਟਾਂ ਦਾ ਆਪਸ ਦੇ ਵਿੱਚ ਸੀ। ਲਗਭਗ ਬਰਾਬਰ ਦੀਆਂ ਜਿਹੜੀਆਂ ਵੋਟਾਂ ਨੇ ਇਹਨਾਂ ਸਾਰੀਆਂ ਪਾਰਟੀਆਂ ਨੂੰ ਪਈਆਂ ਸੀ ਗਿੱਦੜਬਾਹਾ ਦੇ ਵਿੱਚ। ਇਸ ਕਰਕੇ ਗਿੱਦੜਬਾਹਾ ਦੇ ਵਿੱਚ ਹੁਣ ਮਨਪ੍ਰੀਤ badal ਦੇਖੋ, ਉਹ ਵੀ ਉਹ bjp ਵੱਲੋਂ ਕੈਂਡੀਡੇਟ ਬਣ ਕੇ ਆਏ ਨੇ। ਉਹ ਸਾਬਕਾ ਅਕਾਲੀ, ਸਾਬਕਾ ਕਾਂਗਰਸੀ, ਆਪਣੀ ਵੀ ਪਾਰਟੀ ਉਹਨਾਂ ਨੇ ਬਣਾਈ ਸੀ। ਸਾਬਕਾ ਬਹੁਤ ਲੱਗਦੇ ਨੇ, ਵਿੱਤ ਮੰਤਰੀ ਵੀ ਸਾਬਕਾ ਰਹੇ ਉਹ, ਸੋ ਸਾਬਕਾ ਖਜ਼ਾਨਾ ਮੰਤਰੀ ਰਹੇ ਮਨਪ੍ਰੀਤ badal. ਸੋ ਵਕਾਰ ਸਭ ਤੋਂ ਵੱਧ ਲੀਡਰਾਂ ਦਾ ਜਾਂ ਪੋਲੀਟੀਕਲ ਪਾਰਟੀਆਂ ਦਾ ਅਗਰ ਦਾਅ ਤੇ ਲੱਗਿਆ ਉਹ ਗਿੱਦੜਬਾਹਾ ਦੇ ਵਿੱਚ ਹੈ। ਇਸ ਕਰਕੇ ਜਿਹੜੀ ਪੋਸਟਰਬਾਜ਼ੀ ਹੈ ਗਿੱਦੜਬਾਹਾ ਦੇ ਵਿੱਚ, ਉਹ ਪੋਸਟਰਬਾਜ਼ੀ ਬਹੁਤ ਇਸ ਤਰ੍ਹਾਂ ਦੀ ਹੋਈ ਹੈ ਜਿਹਦੇ ਨਾਲ ਮੀਡੀਆ ਦਾ ਵੀ ਧਿਆਨ ਖਿੱਚਿਆ ਗਿਆ, ਇਲੈਕਸ਼ਨ ਕਮਿਸ਼ਨ ਤੱਕ ਸ਼ਿਕਾਇਤਾਂ ਗਈਆਂ। ਮੈਂ ਪੋਸਟਰ ਦੇਖ ਰਿਹਾ ਸੀ, ਸੋਸ਼ਲ ਮੀਡੀਆ ਦੇ ਵਿੱਚ ਹੀ ਉਹ ਪੋਸਟਰ ਚੱਲ ਰਹੇ ਨੇ।
ਮੈਂ ਉਹੀ ਗੱਲ ਕਰ ਰਿਹਾ ਸੀ dalla ਸਾਹਿਬ ਜੀ ਬਈ ਅਕਾਲੀ ਦਲ ਪਾਰਟਿਸਿਪੇਟ ਨਹੀਂ ਕਰ ਰਿਹਾ ਚਾਰ ਜ਼ਿਮਨੀ ਚੋਣਾਂ ਦੇ ਵਿੱਚ, ਪਰ ਅੱਜ ਇੱਥੋਂ ਵਿਵਾਦ ਸ਼ੁਰੂ ਹੁੰਦਾ, ਇਹ ਜਿਹੜੀ ਜੜ੍ਹ ਆ ਉਹ ਗਿੱਦੜਬਾਹਾ ਹੀ ਹੈ। ਜਿੱਥੇ ਪੋਸਟਰ ਜਿਹੜੇ ਲਗਾਏ ਗਏ ਆ ਉੱਥੇ ਅਕਾਲੀ ਦਲ ਦਾ ਜਿਹੜਾ ਲੋਗੋ ਹੈ, ਤੱਕੜੀ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਹੈ, ਹਾਲਾਂਕਿ ਜਾਰੀਕਰਤਾ ਦਾ ਨਾਂ ਨਹੀਂ ਲਿਖਿਆ ਗਿਆ, ਪਰ ਤੱਕੜੀ ਚੋਣ ਨਿਸ਼ਾਨ ਉਹਨਾਂ ਪੋਸਟਰਾਂ ਦੇ ਉੱਤੇ ਮੌਜੂਦ ਹੈ ਜਿਹੜੇ ਡਿੰਪੀ ਢਿੱਲੋਂ ਜਿਹੜੇ ਇਸ ਵੇਲੇ ਆਪ ਦੇ ਕੈਂਡੀਡੇਟ ਹੈ ਉਹਨਾਂ ਦੇ ਖਿਲਾਫ ਲਗਾਏ ਗਏ ਆ। ਬਈ ਅਠਾਈ ਸਾਲ ਤੱਕ ਇਹ ਜਿਹੜੇ ਆ ਇਹ ਅਕਾਲੀ ਦਲ ਦੇ ਨਾਲ ਰਹੇ ਆ ਤੇ ਅੱਜ ਦੇਖੋ ਇਹ ਜਿਹੜਾ ਵਾ ਇਹ ਪਾਰਟੀ ਛੱਡ ਕੇ ਚਲੇ ਗਏ ਆ, ਇਹ ਤੁਹਾਡੇ ਸਕੇ ਕਿਵੇਂ ਹੋਣਗੇ? ਉਸ ਪੋਸਟਰ ਦਾ ਜਿਹੜਾ ਸਾਰਾਂਸ਼ ਹੈ ਉਹ ਇਹੀ ਹੈ ਬੇਸਿਕਲੀ।
ਸੰਦੀਪ ਜੀ, ਆਹ ਸਕਰੀਨ ਤੇ ਪੋਸਟਰ ਵੀ ਤੁਸੀਂ ਲਿਆਂਦਾ, ਤੁਸੀਂ ਜਿਵੇਂ ਗੱਲ ਵੀ ਕੀਤਾ ਸਾਰਾਂਸ਼ ਦਾ, ਇੱਕ ਪੋਸਟਰ ਵੀ ਇਹ ਦੇਖ ਲੈਣੇ ਚਾਹੀਦੇ। ਇਹ ਵੀ ਜਿਹੜੇ ਪੋਸਟਰ ਨੇ, ਦੇਖੋ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਜਿਹੜਾ ਪੋਸਟਰ ਸੀ ਇੱਕ ਕਈ ਦਿਨਾਂ ਤੋਂ ਸੁਰਖੀਆਂ ਬਣਿਆ, ਉਹਦੇ 'ਚ ਲਿਖਦੇ ਨੇ, ਉਹ ਕਹਿੰਦੇ ਮੈਨੂੰ ਤੁਹਾਡੇ ਤੋਂ ਮੰਗਦਾ ਹਾਂ ਢਾਈ ਸਾਲ ਬਨਾਮ ਅਠਾਈ ਸਾਲ। ਢਾਈ ਸਾਲ ਉਹ ਇਸ ਕਰਕੇ ਕਹਿ ਰਹੇ ਨੇ ਵੀ ਢਾਈ ਸਾਲ ਬਾਅਦ ਚੋਣਾਂ ਹੋ ਜਾਣੀਆਂ ਨੇ, ਅਸਲ 'ਚ ਚੋਣਾਂ ਨੂੰ ਸਮਾਂ ਢਾਈ ਸਾਲ ਤੋਂ ਵੀ ਘੱਟ ਰਹਿ ਗਿਆ। ਉਹ ਕਹਿੰਦੇ ਰਾਜਾ ਵੜਿੰਗ ਨੇ ਬਾਰਾਂ ਸਾਲ ਤੁਸੀਂ ਲੋਕਾਂ ਨੇ ਦਿੱਤੇ, ਸੋਲਾਂ ਸਾਲ ਮਨਪ੍ਰੀਤ badal ਨੂੰ। ਵੈਸੇ ਵੇਖੋ, ਮਨਪ੍ਰੀਤ badal ਸੋਲਾਂ ਸਾਲ ਐਮ ਐਲ ਏ ਰਹੇ ਹੁਣ ਗਿੱਦੜਬਾਹਾ ਦੇ, ਤੇ ਗਿੱਦੜਬਾਹਾ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਅੱਜ ਵੀ ਉਸੇ ਤਰ੍ਹਾਂ ਖੜੀਆਂ ਨੇ। ਸੀਵਰੇਜ ਦੀ ਸਮੱਸਿਆ ਹੈ, ਮੀਂਹ ਪੈ ਜੇ ਤੇ ਪਤਾ ਨਹੀਂ ਲੱਗਦਾ ਕਿ ਸ਼ਹਿਰ ਕਿੱਥੇ ਚਲਿਆ ਗਿਆ।
ਔਰ dalla ਸਾਹਿਬ ਇੱਥੇ ਹੈਰਾਨੀ ਬੜੀ ਹੁੰਦੀ ਹੈ, ਮੈਂ ਇੱਕ ਮਿੰਟ ਤੁਹਾਡੀ ਗੱਲ ਕੱਟਦਾ, ਇੱਥੇ ਹੈਰਾਨੀ ਇਹ ਹੁੰਦੀ ਹੈ ਜਦੋਂ ਤੁਸੀਂ ਕਿਹਾ ਵੀ ਸੋਲਾਂ ਸਾਲ ਬੰਦਾ ਐਮਐਲਏ ਰਿਹਾ ਹੋਵੇ ਔਰ ਉਸੇ ਹੀ ਹਲਕੇ ਦੇ ਵਿੱਚ ਫਿਰ ਚੋਣ ਲੜ ਰਿਹਾ ਹੋਵੇ ਤੇ ਸਮੱਸਿਆਵਾਂ ਫਿਰ ਉਹੀ ਹੋਣ, ਤੇ ਵਾਕਿਆ ਹੀ ਲੋਕ ਇੱਕ ਵਾਰ ਤੇ ਸੋਚਣ ਲਈ ਮਜਬੂਰ ਹੋਣਗੇ ਵੈਸੇ।
ਰਾਜਾ ਵੜਿੰਗ ਬਾਰਾਂ ਸਾਲ ਪ੍ਰਧਾਨ ਰਹੇ ਨੇ। ਨਹੀਂ, ਬਿਲਕੁਲ, ਜਦੋਂ ਭਾਵੇਂ ਰਾਜਾ ਵੜਿੰਗ ਸੀ ਜਾਂ ਮਨਪ੍ਰੀਤ ਬਾਦਲ ਸੀ, ਗਿੱਦੜਬਾਹਾ ਨੂੰ ਉਸ ਤਰ੍ਹਾਂ ਦਾ ਨਹੀਂ ਬਣਾ ਸਕੇ ਜਿਸ ਤਰ੍ਹਾਂ ਦਾ ਬਾਦਲਾਂ ਨੇ ਬਠਿੰਡੇ ਨੂੰ ਬਣਾਤਾ। ਆਪਾਂ ਇਹ ਉਦਾਹਰਨ ਦੇ ਸਕਦੇ ਹਾਂ, ਜੇ ਸੁਖਬੀਰ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਹਰਸਿਮਰਤ ਸਿੰਘ ਹਰਸਿਮਰਤ kaur badal ਬਠਿੰਡਾ ਦੇ ਵਿੱਚ ਐਡੇ ਪੁਲ ਬਣਾ ਸਕਦੇ ਨੇ, ਐਡਾ ਬਠਿੰਡੇ ਨੂੰ ਵਧੀਆ ਬਣਾ ਸਕਦੇ ਨੇ। ਹਾਲਾਂਕਿ ਬਠਿੰਡੇ 'ਚ ਵੀ ਪਾਣੀ ਦੀ ਸਮੱਸਿਆ ਹੈਗੀ ਹੈ, ਜਦੋਂ ਮੀਂਹ ਪੈਂਦਾ ਤੇ ਉੱਥੇ ਪਾਣੀ ਬਹੁਤ ਖੜ੍ਹ ਜਾਂਦਾ। ਸੋ ਇਸ ਕਰਕੇ ਇਹ ਸਵਾਲ ਤਾਂ ਇਹਨਾਂ ਸਾਰੇ ਲੀਡਰਾਂ ਤੇ ਖੜ੍ਹੇ ਹੁੰਦੇ ਨੇ। ਮੈਂ ਪੋਸਟਰ ਅਗਲੇ ਵੀ ਦੇਖ ਲਈਏ। ਹੁਣ ਇਸ ਪੋਸਟਰ ਤੇ ਵੀ ਇਤਰਾਜ਼ ਆਇਆ ਕਿ ਜਿਹੜਾ ਡਿੰਪੀ ਢਿੱਲੋਂ ਦਾ ਪੋਸਟਰ ਸੀ ਉਹ ਤੇ ਵੜਿੰਗ ਤੇ ਮਨਪ੍ਰੀਤ ਬਾਦਲ ਦੀਆਂ ਫੋਟੋਆਂ ਤੇ ਕਾਟੀ ਕਿਉਂ ਲੱਗੀ ਹੈ। ਹਾਲਾਂਕਿ ਇਹ ਜਵਾਬ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਪੋਸਟ ਜਿਹੜੇ ਨੋਟਿਸ ਸੀ, ਇਹਨਾਂ ਸਾਰਿਆਂ ਨੇ ਜਵਾਬ ਦਿੱਤੇ ਨੇ। congress ਨੂੰ ਵੀ ਨੋਟਿਸ ਗਏ, ਉਹਨਾਂ ਨੇ ਵੀ ਆਪਣੇ ਜਵਾਬ ਦਿੱਤੇ। ਤੇ ਇਸੇ ਤਰ੍ਹਾਂ ਜਿਹੜਾ ਤੱਕੜੀ ਦੀ ਫੋਟੋ ਛਾਪ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਿਹੜਾ ਪੋਸਟਰ ਪਾਇਆ ਗਿਆ, ਉਹ ਬੜਾ ਚਰਚਾ 'ਚ ਹੈ। ਕਹਿੰਦੇ ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ ਗਿੱਦੜਬਾਹਾ ਦੇ ਸਤਿਕਾਰ ਦਾ। ਇਹ ਦਿਖਾਇਆ ਗਿਆ ਕਿ ਜਿਵੇਂ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਬਹੁਤੇ ਜ਼ਿਆਦਾ ਖੁਸ਼ ਨਹੀਂ ਡਿੰਪੀ ਢਿੱਲੋਂ ਤੋਂ, ਪਰ ਅਕਾਲੀ ਦਲ ਕਹਿ ਰਿਹਾ ਅਸੀਂ ਇਹ ਪੋਸਟਰ ਨਹੀਂ ਛਾਪਿਆ। ਫਿਰ ਇਹ ਪੋਸਟਰ ਕਿਸ ਨੇ ਲਾਇਆ? ਹਾਲਾਂਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਆਪਣੇ ਵਿਰੋਧੀਆਂ ਵੱਲ ਉਂਗਲ ਚੱਕ ਰਹੇ ਨੇ, ਪਰ ਇਹ ਪੋਸਟਰ ਨੇ ਜਿਹੜੇ ਇੱਕ ਤਰੀਕੇ ਨਾਲ ਇਹ ਜਿਹੜੇ ਜਿਨ੍ਹਾਂ ਨੇ ਵੀ ਇਹ ਪੋਸਟਰ ਲਾਇਆ, ਉਹਨਾਂ ਦਾ ਮਕਸਦ ਆਪਣੀ ਭੜਾਸ ਕੱਢਣਾ ਵੀ ਹੈ। ਕੁਝ ਨਹੀਂ ਚਾਹੁੰਦੇ ਹੋਣੇ ਡਿੰਪੀ ਢਿੱਲੋਂ ਜਿੱਤੇ, ਉਹ ਡਿੰਪੀ ਢਿੱਲੋਂ ਦੇ ਖਿਲਾਫ ਪੋਸਟਰ ਲਾ ਰਹੇ ਨੇ, ਔਰ ਕੁਝ ਨਹੀਂ ਚਾਹੁੰਦੇ ਕਿ ਸਰਕਾਰ ਜਿੱਤੇ। ਹੁਣ ਉਹਨਾਂ ਨੇ ਇਹ ਵੀ ਪੋਸਟਰ ਲਾਤੇ, ਵੱਲੋਂ ਸਮੂਹ ਨਗਰ ਨਿਵਾਸੀ ਲਿਖਿਆ, ਹੁਣ ਇਹ ਨਹੀਂ ਲਿਖਿਆ ਨਗਰ ਨਿਵਾਸੀ ਕਿਹੜਾ ਤੇ ਨਗਰ ਕਿਹੜਾ। ਕਹਿੰਦੇ ਸਾਡੀ ਸਰਪੰਚੀ ਚੋਣਾਂ ਵਿੱਚ ਪੱਕਾ ਕਰਨ ਵਾਲਿਆਂ ਨੂੰ ਇੱਕ ਵੀ ਵੋਟ ਨਹੀਂ ਪਾਵਾਂਗੇ। ਪੱਕਾ ਨਹੀਂ ਧੱਕਾ, ਸਾਡੀ ਸਰਪੰਚੀ ਚੋਣਾਂ ਵਿੱਚ ਧੱਕਾ ਕਰਨ ਵਾਲਿਆਂ ਨੂੰ ਇੱਕ ਵੀ ਵੋਟ ਨਹੀਂ ਪਾਵਾਂਗੇ। ਸੋ ਇੱਕ ਤਰੀਕੇ ਨਾਲ ਇਹ ਭੜਾਸ ਕੱਢੂ ਪ੍ਰੋਗਰਾਮ ਹੈ। ਜਿਹੜੇ ਪੋਸਟਰ ਨੇ, ਸਾਡਾ ਨਹੀਂ, ਜਿਹੜਾ ਜਿਹੜੇ ਪੋਸਟਰ ਲੱਗੇ ਨੇ ਉਹ ਆਪਣੇ ਆਪਣੇ ਤਰੀਕੇ ਨਾਲ ਪੋਸਟਰਾਂ ਦੇ ਜ਼ਰੀਏ ਲੋਕ ਵੀ ਆਪਣੀ ਭੜਾਸ ਕੱਢਦੇ ਨੇ। ਔਰ ਇਹ ਜਿਹੜੇ ਪੋਸਟਰ ਨੇ ਇਹ ਬਹੁਤ ਜ਼ਿਆਦਾ ਉੱਥੇ ਚਰਚਾ ਦਾ ਕੇਂਦਰ ਵੀ ਬਣੇ ਨੇ। ਹਾਲਾਂਕਿ ਜਿਨ੍ਹਾਂ ਜਿਨ੍ਹਾਂ ਤੋਂ ਵੀ ਇਲੈਕਸ਼ਨ ਕਮਿਸ਼ਨ ਨੇ ਜਵਾਬ ਮੰਗਿਆ, ਉਹਨਾਂ ਨੇ ਆਪਣਾ ਆਪਣਾ ਜਵਾਬ ਦਿੱਤਾ, ਪਰ ਇਹਨਾਂ ਦੀ ਕੀਮਤ ਹੈ ਜਿਹੜੀ ਇਹਨਾਂ ਪੋਸਟਰਾਂ ਦੀ, ਉਹਦੇ ਮੁਕਾਬਲੇ ਜਿਹੜਾ ਇਹਨਾਂ ਦਾ ਪ੍ਰਭਾਵ ਹੈ ਉਹ ਕਿਸੇ ਲਈ ਚੰਗਾ ਹੈ, ਕਿਸੇ ਲਈ ਮਾੜਾ ਹੈ, ਪਰ ਉਹਦਾ ਪਤਾ ਤਾਂ ਜਦੋਂ ਰਿਜ਼ਲਟ ਆਊਗਾ ਫੇਰ ਲੱਗੂਗਾ। ਪਰ ਇਸ ਤਰ੍ਹਾਂ ਦੀ ਜਿਹੜੀ ਪੋਸਟਰਬਾਜ਼ੀ ਹੈ, ਇਹਦੇ ਬਾਰੇ ਸਖਤ ਕੋਡ ਹੈ ਜਿਹੜਾ ਉਹ ਚੋਣਾਂ ਤੋਂ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਨੂੰ ਹਦਾਇਤ ਕਰਨਾ ਚਾਹੀਦਾ, ਔਰ ਕਿਸੇ ਤਰ੍ਹਾਂ ਦੀ ਵਿਵਸਥਾ ਹੋਣੀ ਚਾਹੀਦੀ ਹੈ ਕਿ ਅਜਿਹੇ ਪੋਸਟਰ ਲੱਗਣ ਹੀ ਕਿਵੇਂ।
ਸੋ ਬਕਾਇਦਾ ਇਹਦੇ ਲਈ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਕਮਿਸ਼ਨ ਨੂੰ ਇਹ ਥਾਵਾਂ ਤੈਅ ਕਰਨੀਆਂ ਪੈਣਗੀਆਂ ਕਿ ਕਿੰਨੀਆਂ ਥਾਵਾਂ ਤੇ ਪੋਸਟਰ ਲੱਗ ਸਕਦੇ ਨੇ, ਕਿਉਂਕਿ ਅੱਜ ਕੱਲ੍ਹ ਤਾਂ ਜਿਹੜਾ ਕੋਈ ਘਰ ਵਾਲਾ ਮਨਜ਼ੂਰੀ ਦੇ ਦੇ ਉੱਥੇ ਵੀ ਰਾਤ ਨੂੰ ਪੋਸਟਰ ਲਾ ਜਾਂਦੇ ਨੇ। ਹਰ ਜਗ੍ਹਾ ਪੋਸਟਰਬਾਜ਼ੀ ਨੂੰ ਰੋਕਿਆ ਜਾਣਾ ਚਾਹੀਦਾ। ਲੋਕਾਂ ਦੀ ਲੋਕਾਂ ਦੀਆਂ ਇਮਾਰਤਾਂ, ਪ੍ਰਾਪਰਟੀਆਂ ਖਰਾਬ ਹੁੰਦੀਆਂ ਨੇ, ਕਈਆਂ ਨੇ ਨਵਾਂ ਰੰਗ ਕਰਾਇਆ ਹੁੰਦਾ ਤੇ ਰਾਤ ਨੂੰ ਉਹਦੇ ਤੇ ਪੋਸਟਰ ਲਾ ਜਾਂਦੇ ਆ। ਪੋਸਟਰ ਲਾਉਣ ਵਾਲਿਆਂ ਤੋਂ ਬਾਅਦ ਦੇ ਵਿੱਚ ਜਿੱਥੇ ਲੱਗੇ ਹੋਣ ਉਹਨਾਂ ਤੋਂ ਭਰਪਾਈ ਇਲੈਕਸ਼ਨ ਕਮਿਸ਼ਨ ਨੂੰ ਕਰਕੇ ਦੇਣੀ ਚਾਹੀਦੀ ਹੈ ਵੀ ਭਾਈ ਇਹਨਾਂ ਦੀ ਕੰਧ ਦੁਬਾਰਾ ਕਲੀ ਕਰਾ ਕੇ ਦਿਓ। ਇਹ ਤਾਂ ਪੋਸਟਰਾਂ ਦਾ ਜਿਹੜਾ ਰੁਝਾਨ ਘਟੂਗਾ। ਉਂਝ ਮੈਨੂੰ ਲੱਗਦਾ ਅੱਜ ਦੇ ਸਮੇਂ 'ਚ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੇ ਪੋਸਟਰਾਂ ਤੇ ਹੀ ਬੈਨ ਕਰ ਦੇਣਾ ਚਾਹੀਦਾ ਕਿ ਤੁਸੀਂ ਪੋਸਟਰਾਂ ਦੇ ਜ਼ਰੀਏ ਪਬਲਿਸਿਟੀ ਨਾ ਕਰੋ। ਮੈਂ ਕਿਸੇ ਦੇ ਰੁਜ਼ਗਾਰ ਦੇ ਖਿਲਾਫ ਨਹੀਂ ਹੈ, ਕਿਉਂਕਿ ਪੋਸਟਰ ਛਾਪਣ ਵਾਲਿਆਂ ਦਾ ਆਪਣਾ ਰੁਜ਼ਗਾਰ ਹੈ, ਪਰ ਜਿਹੜਾ ਇਹ ਗੈਰ ਕਾਨੂੰਨੀ ਅਮਲ ਹੈ, ਅਗਰ ਇਹਦੇ ਵਿੱਚ ਗੈਰ ਕਾਨੂੰਨੀ ਤੱਥ ਨੇ ਜਾਂ ਤੱਤ ਨੇ ਤੇ ਫਿਰ ਇਹ ਵੀ ਰੁਕਣਾ ਚਾਹੀਦਾ। ਇਹ ਪ੍ਰਭਾਵਿਤ ਕਰਦਾ ਕਿਤੇ ਨਾ ਕਿਤੇ ਚੋਣਾਂ ਨੂੰ। ਉਂਝ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੇ ਪੋਸਟਰਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਨੇ ਹੁੰਦੇ ਨੇ, ਇਸ ਕਰਕੇ ਹੋਰਡਿੰਗਸ, ਪੋਸਟਰਸ ਇਹਨਾਂ ਦਿਨਾਂ ਦੇ ਵਿੱਚ ਚਾਰੇ ਹਲਕਿਆਂ ਦੇ ਵਿੱਚ ਭਰੇ ਪਏ ਨੇ। ਸਾਰਿਆਂ ਦਾ ਪੂਰਾ ਜ਼ੋਰ ਲੱਗਿਆ ਕਿ ਕਿਸੇ ਬਹਾਨੇ ਸਹੀ ਜਿਹੜਾ ਵੋਟਰ ਹੈ ਉਹ ਸਾਨੂੰ ਵੋਟ ਪਾ ਦੇ ਬਸ। ਔਰ ਸਾਰੇ ਚਾਰੇ ਜਿਹੜੇ ਵਿਧਾਨ ਸਭਾ ਹਲਕੇ ਨੇ ਉੱਥੇ ਅਸੀਂ ਇਸ ਤਰ੍ਹਾਂ ਦੇ ਪੋਸਟਰ ਦੇਖਦੇ ਹਾਂ। ਅੱਛਾ, ਇੱਕ ਹੋਰ ਬੜੀ ਦਿਲਚਸਪ ਗੱਲ ਹੈ, ਮੈਂ ਚੱਬੇਵਾਲ ਦੇ ਵਿੱਚ ਦੇਖਿਆ, ਚੱਬੇਵਾਲ ਦੇ ਵਿੱਚ ਜਿਹੜਾ congress ਦਾ ਕੈਂਡੀਡੇਟ ਹੈ ਉਹਨਾਂ ਦੇ ਵੱਡੇ ਵੱਡੇ ਪੋਸਟਰ ਕਈ ਜਗ੍ਹਾ ਹੋਰਡਿੰਗਸ ਲੱਗੇ ਨੇ। ਉਹਦੇ ਤੇ ਚਰਨਜੀਤ ਚੰਨੀ ਦੀ ਫੋਟੋ ਵੀ ਹੈ, ਪ੍ਰਤਾਪ ਬਾਜਵਾ ਦੀ, ਰਾਜਾ ਵੜਿੰਗ ਦੀ ਵੀ, ਔਰ ਇਹਨਾਂ ਤਿੰਨਾਂ ਦੀ ਇਕੱਠੀ ਫੋਟੋ ਬਹੁਤ ਜ਼ਿਆਦਾ ਦੇਖਣ ਨੂੰ ਨਹੀਂ ਮਿਲੀ। ਹਾਲਾਂਕਿ ਜੇ ਕਿਸੇ ਨੇ ਲਾਈਆਂ ਆਪਣੀਆਂ ਫੋਟੋਆਂ ਲਾ ਕੇ ਤੇ ਉੱਪਰ ਛੋਟੇ ਛੋਟੇ ਗੋਲ ਚੱਕਰਾਂ 'ਚ ਬਹੁਤ ਸਾਰੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਨੇ, ਪਰ ਜੇ ਉੱਭਰਵੀਂ ਫੋਟੋ ਲੱਗੀ ਹੈ ਚੱਬੇਵਾਲ ਦੇ ਵਿੱਚ ਤੇ ਉਹ ਉਹਨਾਂ ਦਾ ਆਪਣਾ ਇੱਕ ਸੁਨੇਹਾ ਜਾਂਦਾ ਹੈ। ਚਰਨਜੀਤ ਚੰਨੀ ਦੀ ਫੋਟੋ ਵੀ ਵੱਡੀ ਕਰਕੇ ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਚਰਨਜੀਤ ਚੰਨੀ ਦੀ ਇਕੱਠੀ ਫੋਟੋ ਜਿੱਥੇ ਲੱਗੀ ਹੁੰਦੀ ਹੈ ਉਹਦਾ ਵੀ ਇੱਕ ਵੱਖਰਾ ਪ੍ਰਭਾਵ ਜਾਂਦਾ ਹੈ। ਔਰ ਦੂਜੇ ਪਾਸੇ ਜਦੋਂ ਅਸੀਂ aam aadmi ਪਾਰਟੀ ਦੀ ਗੱਲ ਕਰਦੇ ਹਾਂ, ਉੱਥੇ ਲਗਭਗ ਸਾਰੀ ਜਗ੍ਹਾ ਤੇ kejariwal ਔਰ ਭਗਵੰਤ ਮਾਨ ਦੀਆਂ ਫੋਟੋਆਂ ਕੈਂਡੀਡੇਟਾਂ ਨੇ ਲਾਈਆਂ, ਪਰ ਮੈਂ ਬਰਨਾਲੇ 'ਚ ਕਈ ਜਗ੍ਹਾ ਦੇਖਿਆ ਮੀਤ ਹੇਅਰ ਦੀ ਫੋਟੋ ਵੱਡੀ ਹੈ ਕੈਂਡੀਡੇਟ ਦੇ ਫੋਟੋ ਦੇ ਨਾਲ ਜਿਹੜੇ ਹੋਰਡਿੰਗਸ ਨੇ। ਇਹਦੇ ਤੋਂ ਆਪਾਂ ਇਹ ਵੀ ਸੰਦੀਪ ਜੀ ਪ੍ਰਭਾਵ ਕੱਢ ਸਕਦੇ ਹਾਂ ਕਿ ਬਰਨਾਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਜ਼ਿੰਮੇਵਾਰੀ ਮੀਤ ਹੇਅਰ ਨੇ ਚੱਕੀ ਹੋਈ ਹੈ ਜਾਂ ਜ਼ਿੰਮੇਵਾਰੀ ਜਿਤਾਉਣ ਦੀ ਜਾਂ ਰਿਜ਼ਲਟ ਦੀ ਉਹ ਮੀਤ ਹੇਅਰ ਤੇ ਹੈ। ਸੋ ਬਰਨਾਲਾ ਸੀਟ ਤੇ ਇਸ ਵਾਰ ਭਗਵੰਤ ਮਾਨ ਦੀ ਸਰਗਰਮੀ ਬਹੁਤਾ ਜ਼ਿਆਦਾ ਨਾ ਹੋਣਾ, ਕਹਿੰਦੇ ਤਿੰਨ ਜਾਂ ਚਾਰ ਹੀ ਉਹਨਾਂ ਨੇ ਰੈਲੀਆਂ ਜਾਂ ਮੀਟਿੰਗਾਂ ਕੀਤੀਆਂ, ਪਰ ਬਰਨਾਲਾ ਦੀ ਸੀਟ ਜਿਹੜੀ ਹੈ ਇਹ ਵੀ ਬਹੁਤ ਵੱਡੀ aam aadmi ਪਾਰਟੀ ਲਈ ਵਕਾਰ ਬਣੀ ਹੈ ਗਿੱਦੜਬਾਹਾ ਤੋਂ ਬਾਅਦ, ਕਿਉਂਕਿ ਦੋ ਵਾਰ ਭਗਵੰਤ ਮਾਨ ਉੱਥੋਂ ਐਮਪੀ ਬਣੇ, ਫਿਰ ਮੀਤ ਹੇਅਰ ਦੋ ਵਾਰ ਐਮਐਲਏ ਤੇ ਹੁਣ ਐਮਪੀ ਬਣੇ ਨੇ। ਜੇ ਬਰਨਾਲਾ aam aadmi ਪਾਰਟੀ ਸੀਟ ਨਹੀਂ ਜਿੱਤਦੀ ਤੇ ਇਹ ਇੱਕ ਬਹੁਤ ਵੱਡਾ ਝਟਕਾ aam aadmi ਪਾਰਟੀ ਦੀ ਸਿਆਸਤ ਨੂੰ ਪੰਜਾਬ 'ਚ ਲੱਗ ਸਕਦਾ ਹੈ, ਕਿਉਂਕਿ ਅਗਰ ਬਰਨਾਲਾ ਉਹ ਸੀਟ ਨਾ ਜਿੱਤੇ ਤੇ ਵਿਰੋਧੀਆਂ ਨੇ ਬਰਨਾਲੇ ਦੇ ਵਿੱਚ aam aadmi ਪਾਰਟੀ ਦੀ ਹਾਰ ਨੂੰ ਮੁੱਦਾ ਬਣਾ ਕੇ ਪੂਰੇ ਪੰਜਾਬ 'ਚ aam aadmi ਪਾਰਟੀ ਨੂੰ ਘੇਰਨਾ ਹੈ। ਪਰ ਕਿਉਂਕਿ ਭਗਵੰਤ ਮਾਨ ਮੁੱਖ ਰੂਪ ਦੇ ਵਿੱਚ ਉੱਥੇ ਜਿਹੜੇ ਨੇ ਬਹੁਤੇ ਸਰਗਰਮ ਨਹੀਂ ਆਏ, ਪਾਰਟੀ ਦੀ ਆਪਣੀ ਰਣਨੀਤੀ ਹੈ, ਮੀਤ ਹੇਰ ਨੂੰ ਅੱਗੇ ਕੀਤਾ ਗਿਆ। ਮੀਤ ਇਸ ਜਿੱਤ ਹਾਰ ਨਾਲ ਮੀਤ ਹੇਰ ਦੀ ਸਥਿਤੀ ਤੇ ਵੀ ਫਰਕ ਪਊਗਾ। ਅਗਰ ਮੀਤ ਹੇਰ ਜਿੱਤ ਜਾਣ, ਹਰਿੰਦਰ ਧਾਲੀਵਾਲ ਜਿੱਤ ਜਾਂਦੇ ਨੇ, ਫਿਰ ਮੀਤ ਹੇਰ ਮਜ਼ਬੂਤ ਵੀ ਹੋਣਗੇ aam aadmi ਪਾਰਟੀ ਦੀ ਸਿਆਸਤ ਦੇ ਵਿੱਚ। ਸੋ ਇਹਦਾ ਅਸਰ ਹੈ ਜਿਹੜਾ ਅਸੀਂ ਇਸ ਰੂਪ ਦੇ ਵਿੱਚ ਵੀ ਵੇਖ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਲਗਾਤਾਰ ਗੱਲ ਕਰਦੇ ਹਾਂ, ਜੇ ਰਾਜਾ ਵੜਿੰਗ ਜਿੱਤੇ ਤੇ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਬਣਨਗੇ ਨਿਸ਼ਚਿਤ ਤੌਰ ਤੇ, ਸੁਖਜਿੰਦਰ ਰੰਧਾਵਾ ਜਿੱਤੇ ਉਹ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਬਣਨਗੇ, ਔਰ ਅਗਰ ਇਹ ਦੋਨੇ ਨਹੀਂ ਜਿੱਤੇ ਫਿਰ ਪ੍ਰਤਾਪ ਸਿੰਘ ਬਾਜਵਾ ਔਰ ਚਰਨਜੀਤ ਸਿੰਘ ਚੰਨੀ ਇਹ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ ਦੇ ਵਿੱਚ ਹੋਰ ਜ਼ਿਆਦਾ ਉੱਭਰਨਗੇ, ਕਿਉਂਕਿ ਇਹਨਾਂ ਜ਼ਿਮਨੀ ਚੋਣਾਂ ਦੀ ਸਿਆਸਤ ਨੇ, ਜਿੱਤ ਹਾਰ ਦੇ ਨਤੀਜਿਆਂ ਨੇ ਪੰਜਾਬ ਦੇ ਵਿੱਚ ਭਵਿੱਖ ਦੇ ਮੁੱਖ ਮੰਤਰੀ ਦੇ ਚਿਹਰੇ ਵੀ ਤਕੜੇ ਤੇ ਕਮਜ਼ੋਰ ਕਰਨੇ ਆ ਤੇ ਪਾਰਟੀਆਂ ਵੀ ਤਕੜੀਆਂ ਤੇ ਕਮਜ਼ੋਰ ਕਰਨੀਆਂ। ਜਿਹੜੀਆਂ ਜਿੱਤ ਜਾਣਗੀਆਂ ਉਹ ਤਕੜੀਆਂ, ਜਿਹੜੀਆਂ ਹਾਰ ਗਈਆਂ ਉਹ ਕਮਜ਼ੋਰ। ਸਤਾਈ ਤੋਂ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਂਡ ਇਹਨਾਂ ਨਤੀਜਿਆਂ ਨੇ ਬਣਾ ਦੇਣਾ। ਔਰ ਜੇ ਕਿਤੇ ਆਜ਼ਾਦ ਕੋਈ ਜਿੱਤ ਗਿਆ ਤੇ ਇੱਕ ਨਵੇਂ ਬਦਲ ਦੀ ਸਿਆਸਤ ਵੀ ਪੰਜਾਬ ਦੇ ਵਿੱਚ ਉੱਭਰਨ ਦੀ ਸੰਭਾਵਨਾ ਬਣੇਗੀ,
dalla ਸਾਹਿਬ, ਤੁਸੀਂ ਠੀਕ ਗੱਲ ਕਹੀ ਵੀ ਜਿੱਥੇ ਪੋਸਟਰ ਕੰਧਾਂ ਖਰਾਬ ਕਰਦੇ ਆ, ਉੱਥੇ ਇਹ ਜਿਹੜਾ ਵਾ ਉਸ ਉਮੀਦਵਾਰ ਦਾ ਮਨ ਵੀ ਖਰਾਬ ਕਰ ਸਕਦੇ ਆ ਜਿਹਦੇ ਉੱਤੇ ਠੇਸ ਪਹੁੰਚੇਗੀ, ਕਿਉਂਕਿ ਜਦੋਂ ਇਹੋ ਜਿਹੀ ਸ਼ਬਦਾਵਲੀ, ਤਿੱਖੀ ਸ਼ਬਦਾਵਲੀ ਲਿਖੀ ਜਾਂਦੀ ਹੈ ਜਿਹੜੀ ਮਨ ਦੇ ਉੱਤੇ, ਦਿਲ ਦਿਮਾਗ ਤੇ ਅਸਰ ਕਰਦੀ ਆ, ਤੇ ਬੰਦਾ ਇੱਕ ਵਾਰੀ ਸੋਚੀ ਪੈ ਜਾਂਦਾ। ਬੇਸਿਕਲੀ ਤੇ ਰਾਜਨੀਤੀ ਹੈ, ਪਰ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਬਈ ਇਹ ਇਹੋ ਜਿਹੀ ਸ਼ਬਦਾਵਲੀ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਗ੍ਹਾ ਇੱਕ ਨਿਸ਼ਚਿਤ ਕਰ ਦੇਣੀ ਚਾਹੀਦੀ ਹੈ ਵੀ ਜਿੱਥੇ ਪੋਸਟਰ ਲੱਗੇ ਹੋਣ, ਜਿੱਦਾਂ ਵਿਦੇਸ਼ਾਂ 'ਚ ਵੀ ਹੁੰਦਾ,
ਤਾਂ ਕਿ ਪੋਸਟਰ ਪੋਸਟਰ ਛਾਪਣ ਵਾਲਿਆਂ ਦਾ ਰੁਜ਼ਗਾਰ ਵੀ ਖਤਮ ਨਾ ਹੋਵੇ।
ਉਹਨਾਂ ਦਾ ਬਿਲਕੁਲ ਉਹਨਾਂ ਦਾ ਰੁਜ਼ਗਾਰ ਵੀ ਚੱਲਦਾ ਰਹੇ ਤੇ ਲੋਕ ਵੀ ਜਿਹੜੇ ਆ ਉਹ ਇਸ ਤਰ੍ਹਾਂ ਮਤਲਬ ਇਹਦਾ ਜਿਹੜਾ ਵਾ ਇਹ ਚਰਚਾ ਦਾ ਵਿਸ਼ਾ ਨਾ ਬਣੇ ਵੀ ਉਹਨੇ ਤੇ ਇਹਨੂੰ ਇਹ ਕਹਿ ਦਿੱਤਾ, ਉਹ ਲੜਾਈ ਦਾ ਕਾਰਨ ਨਾ ਬਣੇ। ਕਹਿਣ ਦਾ ਭਾਵ ਇਹ ਹੈ।
ਵੈਸੇ ਜਿਹੜੇ ਹਲਕੇ 'ਚ ਵੋਟਾਂ ਹੁੰਦੀਆਂ ਨਾ, ਉੱਥੇ ਕੁਝ ਲੋਕਾਂ ਦਾ ਰੁਜ਼ਗਾਰ ਵੀ ਤੁਰ ਪੈਂਦਾ, ਕਿਤੇ ਪੋਸਟਰ ਛਾਪਦੇ ਨੇ, ਕਿਤੇ ਝੰਡੀਆਂ ਬਣਦੀਆਂ ਨੇ, ਕਿਤੇ ਥ੍ਰੀ ਵੀਲਰ ਤੇ ਉਹ ਮਾਈਕ ਲਾ ਕੇ ਘੁੰਮਦੇ ਨੇ। ਸੋ ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਚੋਣਾਂ ਰੁਜ਼ਗਾਰ ਵੀ ਦਿੰਦੀਆਂ ਨੇ ਔਰ ਇਸੇ ਬਹਾਨੇ ਥੋੜਾ ਲੀਡਰਾਂ ਦਾ ਭਾਰ ਵੀ ਹੌਲਾ ਹੁੰਦਾ ਹੈ।
dalla ਸਾਹਿਬ, ਜਿੱਥੇ ਆਪਾਂ ਪੋਸਟਰਾਂ ਦੀ ਗੱਲ ਕੀਤੀ ਹੈ, ਉੱਥੇ ਹੀ ਅਕਾਲੀ ਦਲ ਦੀ ਵੀ ਅੱਜ meeting ਹੋਣ ਜਾ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ। meeting ਦੇ ਵਿੱਚ ਕੀ ਫੈਸਲਾ ਹੋਊਗਾ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਪ੍ਰਪੋਜ਼ ਕਰੀਏ ਜਾਂ ਉਹਨਾਂ ਨੂੰ ਜਿਹੜਾ ਵਾ ਪੇਸ਼ ਕੀਤਾ ਜਾਵੇ ਪ੍ਰਧਾਨਗੀ ਦੇ ਅਹੁਦੇ ਵਾਸਤੇ ਵੀ ਇਹ ਸਾਡੇ ਪ੍ਰਧਾਨ ਹੋਣਗੇ, ਜਾਂ ਫਿਰ meeting ਦੇ ਵਿੱਚ ਇਹ ਚਰਚਾ ਹੋਏਗੀ ਵੀ ਸੁਖਬੀਰ ਬਾਦਲ ਦੀ ਜਿਹੜੀ ਕਮਾਨ ਆ ਜਾਂ ਸੁਖਬੀਰ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ ਅਕਾਲੀ ਦਲ ਬੁਰੇ ਤਰੀਕੇ ਨਾਲ ਚੋਣਾਂ ਹਾਰ ਚੁੱਕਿਆ, ਜਾਂ ਇਹਦਾ ਕੋਈ ਬਦਲ ਲੱਭਿਆ ਜਾਏਗਾ? ਇਸ meeting ਦੇ ਵਿੱਚ ਅੱਜ ਹੋਏਗਾ ਕੀ ਦੁਪਹਿਰ ਵੇਲੇ?
ਦੇਖੋ, ਇੱਕ ਤਾਂ ਗੱਲ ਜੋ ਮੈਂ ਮਹਿਸੂਸ ਕਰਦਾ, ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਸੌਂਪਿਆ, ਡਾਕਟਰ ਦਲਜੀਤ ਸਿੰਘ ਚੀਮਾ ਨੇ ਐਕਸ ਤੇ ਪੋਸਟ ਪਾਈ, ਸੁਖਬੀਰ ਬਾਦਲ ਨੇ ਜਿਹੜੀ ਚਿੱਠੀ ਅਸਤੀਫੇ ਦੀ ਭੇਜੀ ਹੈ ਕਾਰਜਕਾਰਨੀ ਨੂੰ, ਹਜੇ ਤੱਕ ਉਹ ਅਸਤੀਫੇ ਵਾਲੀ ਚਿੱਠੀ ਸਾਰਵਜਨਿਕ ਨਹੀਂ ਕੀਤੀ ਗਈ। ਉਹ ਅਸਤੀਫੇ ਦੇ ਵਿੱਚ ਕੀ ਲਿਖਿਆ ਹੈ, ਉਹ ਕਿਸੇ ਨੂੰ ਨਹੀਂ ਪਤਾ। ਹੁਣ ਜਦੋਂ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ ਅਗਵਾਈ ਦੇ ਵਿੱਚ meeting ਹੋਣੀ ਹੈ ਕਾਰਜਕਾਰਨੀ ਦੀ, ਕੀ ਉਹ ਚਿੱਠੀ ਉੱਥੇ ਪੜ੍ਹ ਕੇ ਸੁਣਾਈ ਜਾਏਗੀ ਜਾਂ ਉਹ ਚਿੱਠੀ ਗੁਪਤ ਰੱਖੀ ਜਾਏਗੀ? ਹੁਣ ਉਹ ਚਿੱਠੀ ਅਗਰ ਪੜ੍ਹ ਕੇ ਸੁਣਾਈ ਜਾਂਦੀ ਹੈ ਤੇ ਉਹਦਾ ਮਤਲਬ ਸਿਆਸੀ ਤੌਰ ਤੇ ਉਦੋਂ ਨਿਕਲੇਗਾ ਜਦੋਂ ਪੜ੍ਹ ਕੇ ਸੁਣਾਈ ਜਾਏਗੀ ਕਿ ਉਹ ਕਿਉਂ ਤੇ ਕਿਵੇਂ ਪੜ੍ਹ ਕੇ ਸੁਣਾਈ ਗਈ। ਜੇ ਪੜ੍ਹ ਕੇ ਨਹੀਂ ਸੁਣਾਈ ਜਾਂਦੀ, ਉਹਦਾ ਸਿਆਸੀ ਮਤਲਬ ਇਹ ਨਿਕਲਦਾ ਹੈ ਵੀ ਪੜ੍ਹ ਕੇ ਕਿਉਂ ਨਹੀਂ ਸੁਣਾਈ ਗਈ, ਕਿ ਇਸ ਚਿੱਠੀ ਦੇ ਪਿੱਛੇ ਵੀ ਕਿਸੇ ਤਰ੍ਹਾਂ ਦੀ ਰਣਨੀਤੀ ਤਾਂ ਨਹੀਂ। ਹੁਣ ਇਹ ਨਹੀਂ ਹੋ ਸਕਦਾ ਕਿ ਸੁਖਬੀਰ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹ ਕਿਸੇ ਰਣਨੀਤੀ ਦਾ ਹਿੱਸਾ ਨਹੀਂ। ਚੌਦਾਂ ਦਸੰਬਰ ਨੂੰ ਉਹਨਾਂ ਦਾ ਕਾਰਜਕਾਲ ਖਤਮ ਹੋ ਜਾਣਾ ਸੀ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅਸਤੀਫਾ ਦੇਣ ਦਾ ਮਤਲਬ ਇਹ ਹੈ ਕਿ ਚੌਦਾਂ ਦਸੰਬਰ ਤੋਂ ਪਹਿਲਾਂ ਪਹਿਲਾਂ ਮੈਂ ਆਪਣੀ ਜ਼ਿੰਮੇਵਾਰੀ ਛੱਡ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਨਵੇਂ ਸਿਰੇ ਤੋਂ ਜਾਂ ਤਾਂ ਆਪਣਾ ਪ੍ਰਧਾਨ ਚੁਣੇਗਾ ਜਾਂ ਜਿਹੜੀ ਕਾਰਜਕਾਰਨੀ ਹੈ, ਕਿਉਂਕਿ ਐਕਟਿੰਗ ਪ੍ਰਧਾਨ ਤਾਂ ਜਥੇਦਾਰ ਬਲਵਿੰਦਰ ਸਿੰਘ ਭੂੰਦੜ ਨੇ, ਜਾਂ ਕਾਰਜਕਾਰਨੀ ਸਰਬਸੰਮਤੀ ਨਾਲ ਇਹ ਫੈਸਲਾ ਕਰੇਗੀ ਕਿ ਅਸੀਂ ਅਗਰ ਨਵੇਂ ਸਿਰੇ ਤੋਂ ਵੋਟਾਂ ਕਰਾਉਣੀਆਂ ਨੇ ਤੇ ਅਸੀਂ ਕਈ ਸਾਰੇ ਪ੍ਰਬੰਧ ਕਰਨੇ ਨੇ, ਕਿਹੜੇ-ਕਿਹੜੇ ਪ੍ਰਬੰਧ ਕਰਨੇ ਨੇ, ਡੈਲੀਗੇਟਸ ਮੈਂਬਰ ਜਿਹੜੇ ਨੇ ਉਹਨਾਂ ਸਾਰਿਆਂ ਨਾਲ ਸੰਪਰਕ ਕਰਨਾ ਹੈ। ਕੀ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫਾ ਦੇਣ ਦੇ ਨਾਲ ਜਿਹੜਾ ਨਵੀਆਂ ਵੋਟਾਂ ਦੇ ਪ੍ਰਬੰਧ ਕਰਨ ਦੀ ਪ੍ਰਕਿਰਿਆ ਹੈ, ਕੀ ਉਹ ਇੰਨੀ ਛੇਤੀ ਪੂਰੀ ਹੋ ਸਕੇਗੀ? ਇਹ ਵੀ ਹੋ ਸਕਦਾ ਹੈ ਕਿ ਜਿਹੜੇ ਜੇ ਕਾਰ ਜਿਹੜਾ ਜੇ ਸੁਖਬੀਰ ਸਿੰਘ ਬਾਦਲ ਦੀ ਮਿਆਦ ਚੌਦਾਂ ਦਸੰਬਰ ਨੂੰ ਖਤਮ ਹੁੰਦੀ ਹੈ ਤੇ ਜਿਹੜਾ ਨਵਾਂ ਪ੍ਰਧਾਨ ਹੈ ਉਹਨੂੰ ਚੁਣਨ ਦੀ ਜਾਂ ਨਵੀਆਂ ਵੋਟਾਂ ਦੀ ਵਿਵਸਥਾ ਨੂੰ ਵੀ ਕੁਝ ਸਮੇਂ ਲਈ ਟਾਲ ਦਿੱਤਾ ਜਾਵੇ। ਇਹ ਵੀ ਹੋ ਸਕਦਾ ਕਿ ਇਹ ਕਹਿ ਦਿੱਤਾ ਜਾਵੇ ਕਿ ਸਾਨੂੰ ਵੋਟਾਂ ਕਰਾਉਣ ਦੇ ਲਈ ਪ੍ਰਬੰਧ ਕਰਨੇ ਨੇ, ਦੋ ਤਿੰਨ ਮਹੀਨੇ ਲੱਗ ਸਕਦੇ ਨੇ, ਕਾਰਜਕਾਰਨੀ ਇੰਤਜ਼ਾਰ ਕਰੇ ਤੇ ਤਦ ਤੱਕ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜਿਹੜੇ ਤਨਖਾਹੀਆ ਕਰਾਰ ਦਿੱਤੇ ਗਏ ਹੋਏ ਨੇ ਉਹਨਾਂ ਦੀ ਕੋਈ ਸਜ਼ਾ ਦਾ ਹੀ ਫੈਸਲਾ ਆ ਜੇ। ਇਹ ਵੀ ਹੋ ਸਕਦਾ ਕਿਉਂਕਿ ਫੈਸਲੇ ਕਾਰਜਕਾਰਨੀ ਦੇ ਨੇ। ਮੈਂ ਸੰਭਾਵਨਾਵਾਂ ਦੇ ਅਧਿਕਾਰ ਆਧਾਰ ਦੇ ਉੱਤੇ ਗੱਲ ਕਰ ਰਿਹਾ, ਜੋ ਕਰਨਾ ਉਹਨਾਂ ਨੇ ਫੈਸਲਾ ਕਰਨਾ।
ਪਰ dalla ਸਾਹਿਬ, ਚਰਚਾਵਾਂ ਇਹ ਵੀ ਹੈ ਵੀ ਕਹਿੰਦੇ ਵੀ ਸੁਖਬੀਰ ਬਾਦਲ ਨੂੰ ਹੀ, ਜਿੱਦਾਂ ਦਲਜੀਤ ਚੀਮਾ ਕਹਿ ਰਿਹਾ ਵੀ ਅਸੀਂ ਪ੍ਰਪੋਜ਼ ਕਰਾਂਗੇ ਵੀ ਸੁਖਬੀਰ ਬਾਦਲ ਜਿਹੜੇ ਆ ਇਹ ਪ੍ਰਧਾਨ ਹੋਣ।
ਇਹ ਵੀ ਹੋ ਸਕਦਾ ਹੈ ਜੀ।
ਹੁਣ ਲੋਕ ਆਮ ਜਿਹੜੀਆਂ ਸੱਥਾਂ ਦੇ ਵਿੱਚ ਜਾਂ ਲੋਕ ਜਿਹੜੇ ਪੋਲਿਟਿਕਸ ਡਿਸਕਸ ਕਰਦੇ ਆ, ਉਹ ਇਹ ਕਹਿ ਰਹੇ ਆ ਵੀ ਜੇ ਸੁਖਬੀਰ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਬਣਾਉਣਾ ਤੇ ਫਿਰ ਇੰਨਾ ਕਰਨ ਦੀ ਕੀ ਲੋੜ ਸੀਗੀ ਵੀ ਤੁਸੀਂ ਤੇਰਾਂ ਤਰੀਕ ਅਸਤੀਫਾ ਲੈ ਲੈਂਦੇ, ਚੌਦਾਂ ਤਰੀਕ ਨੂੰ meeting ਹੁੰਦੀ, ਉੱਥੇ ਨਵਾਂ ਪ੍ਰਧਾਨ ਮੁੜ ਕੇ ਚੁਣ ਲੈਂਦੇ। ਇਹ ਇੰਨਾ ਲੰਮਾ ਵਕਫਾ ਕਿਉਂ ਪਾਇਆ ਗਿਆ?
ਦੇਖੋ, ਮੈਨੂੰ ਇਹ ਲੱਗਦਾ ਕਿ ਕਿਉਂਕਿ ਤਨਖਾਹੀਆ ਕਰਾਰ ਨੇ ਸੁਖਬੀਰ ਸਿੰਘ ਬਾਦਲ, ਸਭ ਤੋਂ ਵੱਡਾ ਅੜਿੱਕਾ ਇਸ ਗੱਲ ਦਾ। ਅਗਰ ਉਹ ਤੇਰਾਂ ਤਰੀਕ ਨੂੰ ਅਸਤੀਫਾ ਦਿੰਦੇ, ਠੀਕ ਹੈ ਜੀ, ਤੇ ਦੁਬਾਰਾ ਕਿਵੇਂ ਚੋਣ ਲੜਦੇ ਅਗਰ ਉਦੋਂ ਤੱਕ ਉਹ ਤਨਖਾਹੀਆ ਹੀ ਰਹਿੰਦੇ? ਹੁਣ ਵੀ ਇਹ ਸਵਾਲ ਅੱਗੇ ਹੈ।
ਹੁਣ ਵੀ ਇਹ ਸਵਾਲ ਅੱਗੇ ਹੀ ਹੈ ਕਿ ਕੀ ਚੌਦਾਂ ਦਸੰਬਰ ਤੱਕ, ਜਦੋਂ ਤੱਕ ਅਕਾਲੀ ਦਲ ਦੇ ਪ੍ਰਧਾਨ ਦੀ ਮਿਆਦ ਸੀ, ਕੀ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਸਜ਼ਾ ਦੇ ਰੂਪ 'ਚ ਤਬਦੀਲ ਹੋ ਕੇ ਮੁੱਕ ਚੁੱਕੀ ਹੋਏਗੀ ਸਜ਼ਾ? ਇਹ ਸਵਾਲ ਹੈ। ਪਰ ਇਹ ਵੀ ਸਵਾਲ ਹੈ ਵੀ ਕੀ ਕਾਰਜਕਾਰਨੀ ਮੌਜੂਦਾ ਹਾਲਾਤਾਂ ਦੇ ਵਿੱਚ ਸਮਾਂ ਹੋਰ ਮੰਗ ਸਕਦੀ ਹੈ ਕਿ ਜੀ ਅਸੀਂ ਥੋੜਾ ਸਮਾਂ ਲੈ ਕੇ ਵੋਟਾਂ ਕਰਾਵਾਂਗੇ ਤੇ ਤਦ ਤੱਕ ਇਹ ਫੈਸਲੇ ਹੋ ਜਾਣ? ਮੈਨੂੰ ਇਹ ਲੱਗਦਾ ਹੈ ਕਿ ਕਾਰਜਕਾਰਨੀ ਦੇ ਫੈਸਲੇ ਬੜੀ ਦੁਚਿੱਤੀ ਵਾਲੀ ਸਥਿਤੀ ਹੈ। ਇਹ ਵੀ ਹੋ ਸਕਦੀ ਹੈ ਤੀਜੀ ਸਥਿਤੀ ਕਿ ਬਲਵਿੰਦਰ ਸਿੰਘ ਭੂੰਦੜ ਨੂੰ ਹੀ ਕਾਰ ਜਾਂ ਕਾਰਜਕਾਰਨੀ ਦੇ ਲੋਕ ਜਾਂ ਅਕਾਲੀ ਦਲ ਦੇ ਵਿੱਚੋਂ ਇਹ ਆਵਾਜ਼ ਆਵੇ ਕਿ ਅਗਰ ਚੋਣਾਂ ਦੇ ਵੇਲੇ ਤੱਕ, ਚੌਦਾਂ ਦਸੰਬਰ ਤੱਕ ਜਦੋਂ ਦਾ ਕਾਰਜਕਾਲ ਹੈ, ਉਹਨੇ ਦਿਨਾਂ ਤੱਕ ਬਲਵਿੰਦਰ ਸਿੰਘ ਭੂੰਦੜ ਹੀ ਬਤੌਰ ਪ੍ਰਧਾਨ, ਐਕਟਿੰਗ ਪ੍ਰਧਾਨ ਕੰਮ ਕਰਦੇ ਰਹਿਣ ਤੇ ਜਦੋਂ ਤੱਕ ਅਗਲੀਆਂ ਵੋਟਾਂ ਨਹੀਂ ਪੈਂਦੀਆਂ ਬਲਵਿੰਦਰ ਸਿੰਘ ਭੂੰਦੜ ਹੀ ਵਰਕਿੰਗ ਜਾਂ ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰਦੇ ਰਹਿਣ। ਔਰ ਅਗਰ ਸੁਖਬੀਰ ਸਿੰਘ ਬਾਦਲ, ਕਿਉਂਕਿ ਦਲਜੀਤ ਸਿੰਘ ਚੀਮਾ ਜਾਂ ਬਲਵਿੰਦਰ ਸਿੰਘ ਭੂੰਦੜ ਜਾਂ ਇਹ ਸਾਰੇ ਲੋਕ ਮੁੱਖ ਰੂਪ 'ਚ ਤਾਂ ਇਹੀ ਚਾਹਣਗੇ ਨਾ ਕਿ ਪਾਰਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਬਣਨ, ਪਰ ਕੀ ਤਨਖਾਹੀਆ ਵਿਅਕਤੀ ਜਦ ਤੱਕ ਉਹ ਸਜ਼ਾ ਨਹੀਂ ਭੁਗਤ ਲੈਂਦਾ ਕੀ ਚੋਣ ਲੜ ਸਕਦਾ ਹੈ? ਕੀ ਹੁਣ ਨਵੇਂ ਸਿਰੇ ਤੋਂ ਪ੍ਰਧਾਨ ਦਾ ਅਹੁਦਾ ਪ੍ਰਾਪਤ ਕਰ ਸਕਦਾ ਹੈ? ਇਹ ਬਹੁਤ ਵੱਡਾ ਸਵਾਲ ਹੈ। ਅਗਰ ਅਸਤੀਫਾ, ਇਹ ਵੀ ਹੋ ਸਕਦਾ ਕਾਰਜਕਾਰਨੀ ਉਹਨਾਂ ਦਾ ਅਸਤੀਫਾ ਹੀ ਰੱਦ ਕਰੇ ਕਿ ਅਸੀਂ ਤੁਹਾਡੇ ਅਸਤੀਫੇ ਨੂੰ ਨਾਮਨਜ਼ੂਰ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਬਤੌਰ ਪ੍ਰਧਾਨ ਕੰਮ ਕਰਦੇ ਰਹੋ। ਇਹ ਹੋ ਸਕਦਾ ਕਿ ਕਾਰਜਕਾਰਨੀ ਅਸਤੀਫਾ ਨਾਮਨਜ਼ੂਰ ਕਰ ਦੇ। ਕੀ ਸੁਖਬੀਰ ਸਿੰਘ ਬਾਦਲ ਫਿਰ ਨਵੇਂ ਸਿਰੇ ਤੋਂ ਅਸਤੀਫਾ ਭੇਜਣਗੇ? ਕੀ ਉਸ ਵੇਲੇ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ ਵੀ ਕਾਰਜਕਾਰਨੀ ਨੇ ਰੱਦ ਕੀਤਾ ਜੀ ਤੇ ਮੈਂ ਤੁਹਾਨੂੰ ਇਹ ਅਸਤੀਫਾ ਸੌਂਪਦਾ? ਇਹਦੀ ਸੰਭਾਵਨਾ ਨਹੀਂ ਹੈ। ਪਰ ਕਾਰਜਕਾਰਨੀ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕਰ ਸਕਦੀ ਹੈ। ਪਰ ਅਗਰ ਉਹ ਅਸਤੀਫਾ ਨਾ ਮਨਜ਼ੂਰ ਕਰਦੇ ਨੇ, ਕੀ ਸੁਖਬੀਰ ਬਾਦਲ ਪਾਬੰਦ ਹੋਣਗੇ ਵੀ ਜੇ ਨਾ ਮਨਜ਼ੂਰ ਕਰਤਾ ਕਾਰਜਕਾਰਨੀ ਨੇ ਤੇ ਸੁਖਬੀਰ ਬਾਦਲ ਅਸਤੀਫਾ ਵਾਪਸ ਲੈ ਲੈਣਗੇ? ਇਹ ਸਾਰੇ ਸਵਾਲ ਹੈ। ਅੱਜ ਸ਼ਾਮ ਤੱਕ ਹੀ ਮੈਨੂੰ ਲੱਗਦਾ ਇਹਨਾਂ ਦਾ ਜਵਾਬ ਮਿਲ ਜਾਣਾ। ਪਰ ਇਹ ਵੀ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪੱਕਾ ਮਨ ਬਣਾ ਲਿਆ ਹੋਵੇ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ, ਮੈਂ ਹੁਣ ਪ੍ਰਧਾਨ ਨਹੀਂ ਬਣਨਾ, ਅਕਾਲੀ ਦਲ ਜਿਸ ਨੂੰ ਮਰਜ਼ੀ ਪ੍ਰਧਾਨ ਚੁਣੇ। ਕੀ ਉਸ ਵੇਲੇ ਉਹਨਾਂ ਹਾਲਾਤਾਂ 'ਚ ਅਕਾਲੀ ਦਲ ਵਿੱਚੋਂ ਇਹ ਆਵਾਜ਼ ਉੱਠੇਗੀ ਕਿ ਬਲਵਿੰਦਰ ਸਿੰਘ ਭੂੰਦੜ ਨੂੰ ਹੀ ਪੱਕੇ ਤੌਰ ਤੇ ਪ੍ਰਧਾਨ ਬਣਾ ਦਿੱਤਾ ਜਾਵੇ? ਕੀ ਇਹ ਵੀ ਸੰਭਵ ਹੈ? ਤੇ ਚੋਣਾਂ ਹੋਣ ਤੇ ਬਲਵਿੰਦਰ ਸਿੰਘ ਭੂੰਦੜ ਦੁਬਾਰਾ ਜਿੱਤ ਜਾਣ, ਇਹ ਵੀ ਸੰਭਵ ਹੈ। ਪਰ ਮੈਂ ਇੱਕ ਗੱਲ ਕਹਿ ਸਕਦਾ, ਬਲਵਿੰਦਰ ਸਿੰਘ ਭੂੰਦੜ ਦੇ ਸਾਹਮਣੇ ਵੀ ਜਾਂ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਅਗਰ ਸੁਖਬੀਰ ਸਿੰਘ ਬਾਦਲ ਵੀ ਉਮੀਦਵਾਰ ਬਣਦੇ ਨੇ ਦੁਬਾਰਾ ਸਜ਼ਾ ਮਾਫ ਹੋਣ ਤੋਂ ਬਾਅਦ, ਤੇ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੀਆਂ ਵੋਟਾਂ ਦੀ ਰਾਜਨੀਤੀ 'ਚ ਹਜੇ ਕੋਈ ਹਰਾਉਣ ਵਾਲਾ ਚਿਹਰਾ ਨਹੀਂ ਹੈ। ਅਗਰ ਵੋਟਾਂ ਹੁੰਦੀਆਂ ਨੇ, ਸੁਖਬੀਰ ਬਾਦਲ ਖੜ ਜਾਂਦੇ ਨੇ, ਸਜ਼ਾ ਸੁਜ਼ਾ ਉਹਨਾਂ ਦੀ ਪੂਰੀ ਹੋ ਜਾਂਦੀ ਹੈ, ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਕੋਈ ਦੂਜਾ ਚਿਹਰਾ ਹਰਾ ਸਕਦਾ ਹੈ। ਭਾਵੇਂ ਉਹ ਸੁਧਾਰ ਲਹਿਰ ਦੇ ਵਿੱਚੋਂ ਕੋਈ ਵੀ ਲੀਡਰ ਇਸ ਵਕਤ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਉਸ ਵੱਡੇ ਪੱਧਰ ਤੇ ਪ੍ਰਸਿੱਧ ਨਹੀਂ ਹੈ।
ਕਿ ਉਹ ਅਕਾਲੀ ਦਲ ਦੀ ਚੋਣ ਲੜੇ। ਹਾਂ, ਇੱਕ ਨਵਾਂ ਐਂਗਲ, ਬੀਬੀ ਹਰਸਿਮਰਤ kaur badal ਪ੍ਰਧਾਨ ਨੇ, ਉਹ ਬੀਬੀ ਹਰਸਿਮਰਤ kaur badal ਮੈਂਬਰ ਪਾਰਲੀਮੈਂਟ ਨੇ, ਕੀ ਅਗਰ ਸੁਖਬੀਰ ਸਿੰਘ badal ਪ੍ਰਧਾਨਗੀ ਤੋਂ ਇਨਕਾਰ ਕਰਦੇ ਨੇ ਤੇ ਕੀ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰਨੀ ਜਾਂ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੋਈ ਕੀ ਬੀਬੀ ਹਰਸਿਮਰਤ kaur badal ਨੂੰ ਵੀ ਸੱਦਾ ਦੇ ਸਕਦੇ ਨੇ ਕਿ ਬੀਬੀ ਜੀ ਤੁਸੀਂ ਆਓ ਤੇ ਤੁਸੀਂ ਪ੍ਰਧਾਨਗੀ ਦੀ ਚੋਣ ਲੜੋ? ਇਹ ਸਾਰਾ ਕੁਝ ਦੇਖੋ, ਹਰਸਿਮਰਤ kaur badal ਐਮਪੀ ਰਹੇ ਨੇ, ਕੇਂਦਰੀ ਮੰਤਰੀ ਰਹੇ ਨੇ। ਅਗਰ ਸੁਖਬੀਰ badal ਬਹੁਤਾ ਸਮਾਂ ਤਨਖਾਹੀਆ ਰਹਿ ਗਏ ਤੇ ਸੁਖਬੀਰ ਸਿੰਘ badal ਡਾਕਟਰ ਦਲਜੀਤ ਦੇ ਜਿਹੜੇ ਸਾਰੇ ਨੇੜੇ ਦੇ ਲੀਡਰ ਨੇ ਜਾਂ ਕਾਰਜਕਾਰਨੀ ਆ, ਉਹ ਸਾਰੇ ਹਮਾਇਤੀ ਨੇ ਸੁਖਬੀਰ ਸਿੰਘ badal ਦੇ। ਕੀ ਉਹ ਇਹ ਮੰਗ ਕਰ ਸਕਦੇ ਨੇ ਬੀਬੀ ਹਰਸਿਮਰਤ kaur badal ਤੋਂ ਵੀ ਅਗਰ ਸੁਖਬੀਰ ਸਿੰਘ badal ਦੀ ਤਨਖਾਹੀਆ, ਉਹਨਾਂ ਦੀ ਸਜ਼ਾ ਤੇ ਫੈਸਲਾ ਨਹੀਂ ਹੋ ਰਿਹਾ, ਬੀਬੀ ਜੀ ਅਸੀਂ ਚਾਹੁੰਦੇ ਹਾਂ ਤੁਸੀਂ ਆ ਕੇ ਪ੍ਰਧਾਨਗੀ ਦੀ ਚੋਣ ਲੜੋ? ਕੋਈ ਬੀਬੀ ਹਰਸਿਮਰਤ kaur badal ਦਾ ਨਾਮ ਵੀ ਪੇਸ਼ ਕਰ ਸਕਦਾ ਕਿ ਬੀਬੀ ਜੀ ਤੁਸੀਂ ਚੋਣ ਲੜੋ ਜੇ ਸੁਖਬੀਰ ਨਹੀਂ ਚੋਣ ਲੜਦੇ। ਤੇ ਉਦੋਂ ਹਰਸਿਮਰਤ kaur badal ਨੂੰ ਵੀ ਹਰਾਉਣਾ ਕਿਸੇ ਵੀ ਦੂਜੇ ਧੜੇ ਲਈ ਬੜਾ ਔਖਾ ਹੈ। ਸੋ ਅਗਰ ਸੁਖਬੀਰ ਸਿੰਘ badal ਨਹੀਂ ਤੇ ਅਕਾਲੀ ਦਲ ਵਿੱਚੋਂ ਇਹ ਆਵਾਜ਼ ਵੀ ਉੱਠ ਸਕਦੀ ਹੈ ਕਿ ਹਰਸਿਮਰਤ kaur badal ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ, ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾਵੇ। ਸੋ ਬੜੀ ਦਿਲਚਸਪ ਵੀ ਹੋ ਸਕਦੀ ਹੈ ਅਕਾਲੀ ਦਲ ਦੀ ਪੋਲਿਟਿਕਸ। ਔਰ ਮੇਰਾ ਇਹ ਮੰਨਣਾ ਹੈ ਅੱਜ ਦੇ ਸਮੇਂ ਅਗਰ ਅਕਾਲੀ ਦਲ 'ਚ ਬੀਬੀ ਹਰਸਿਮਰਤ kaur badal ਵੀ ਬਤੌਰ ਪ੍ਰਧਾਨ ਉਹਨਾਂ ਦਾ ਨਾਮ ਆ ਜੇ, ਉਹ ਚੋਣ ਲੜ ਲੈਣ ਤੇ ਪ੍ਰਧਾਨ ਬਣ ਜਾਣ, ਉਹਦੇ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਊਰਜਾ ਦਾ ਸੰਚਾਰ ਹੋ ਸਕਦਾ ਹੈ, ਕਿਉਂਕਿ ਜਦੋਂ ਪ੍ਰਧਾਨ ਬਦਲਦਾ ਹੈ ਤੇ ਉਹਦੀ ਕਾਰਜਸ਼ੈਲੀ ਪੁਰਾਣੇ ਪ੍ਰਧਾਨ ਨਾਲੋਂ ਵੱਖਰੀ ਹੁੰਦੀ ਹੈ। ਬਾਕੀ ਇਹ ਸਿਆਸਤ ਹੈ। ਸਿਆਸਤ ਦੇ ਵਿੱਚ ਦੇਖੋ, ਜਦੋਂ ਅਰਵਿੰਦ kejariwal ਜੀ ਜੇਲ੍ਹ 'ਚ ਸੀ, ਉਹਨਾਂ ਦੀ ਧਰਮ ਪਤਨੀ ਨੂੰ ਅਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਵੀਡੀਓ ਜਾਰੀ ਕਰਦੇ ਦੇਖਿਆ, ਹਾਂਜੀ ਅਸੀਂ ਦੇਖਿਆ ਨਾ। ਸੋ ਇਹ ਵੀ ਬਹੁਤ ਸਾਰੇ ਲੋਕਾਂ ਨੇ ਕਿਆਸ ਚਲਾਏ, ਕਿਉਂਕਿ aam aadmi ਪਾਰਟੀ ਵੱਡੇ ਪੱਧਰ ਤੇ ਇਸ ਇਲਜ਼ਾਮ 'ਚ ਨਹੀਂ ਸੀ ਪੈਣਾ ਚਾਹੁੰਦੀ ਕਿ aam aadmi ਪਾਰਟੀ ਨੇ ਵੀ ਪਰਿਵਾਰਵਾਦ ਕਰਤਾ, ਅਰਵਿੰਦ kejariwal ਜੇਲ੍ਹ ਗਏ ਤੇ ਉਹਨਾਂ ਦੀ ਪਤਨੀ ਨੂੰ ਮੁੱਖ ਮੰਤਰੀ ਬਣਾਤਾ। ਆਵਾਜ਼ ਹੀ ਉੱਠੀ ਸੀ aam aadmi ਪਾਰਟੀ 'ਚ ਕਿ ਸੁਨੀਤਾ kejariwal ਜੀ ਨੂੰ ਕਿਉਂ ਨਾ ਮੁੱਖ ਮੰਤਰੀ ਬਣਾ ਦਿੱਤਾ ਜਾਵੇ। ਹਾਲਾਂਕਿ ਬਾਅਦ 'ਚ ਬਣਾਇਆ ਨਹੀਂ ਗਿਆ, ਪਰ ਉਹ ਰੈਲੀਆਂ 'ਚ ਜਾਂਦੇ ਰਹੇ। ਸੁਨੀਤਾ kejariwal ਜੀ ਨੇ ਆਪਣੀ ਭੂਮਿਕਾ ਅਦਾ ਕੀਤੀ ਹੈ ਔਰ ਮੈਂ ਮੈਨੂੰ ਪੂਰੀ ਉਮੀਦ ਹੈ ਕਿ ਹੁਣ ਜਦੋਂ delhi ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਭਾਵੇਂ ਕੋਈ ਮਤਾ ਪੇਸ਼ ਕਰੇ, ਭਾਵੇਂ ਕੋਈ ਆਵਾਜ਼ ਆਵੇ, ਭਾਵੇਂ ਕੋਈ ਕਮੇਟੀ ਫੈਸਲਾ ਕਰੇ, ਭਾਵੇਂ ਪਾਰਟੀ ਦਾ ਸੰਗਠਨ ਫੈਸਲਾ ਕਰੇ, ਬੀਬੀ ਸੁਨੀਤਾ kejariwal ਜੀ ਨੂੰ ਚੋਣ ਲੜਾਉਣ ਦੀ ਮੰਗ ਉੱਠੇਗੀ। ਹੁਣ ਉਹ ਬੀਬੀ ਸੁਨੀਤਾ kejariwal ਦੀ ਚੋਣ ਲੜਦੇ ਨੇ ਜਾਂ ਨਹੀਂ ਲੜਦੇ, ਉਹ ਬਾਅਦ ਦੀ ਗੱਲ ਹੈ। ਪਰ ਹੁਣ ਜੇ ਚੱਬੇਵਾਲ ਸਾਹਿਬ ਦੇ ਪੁੱਤਰ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਇਹਦਾ ਮਤਲਬ ਹੈ ਪਰਿਵਾਰਵਾਦ ਵਾਲੀ ਗੱਲ ਤਾਂ ਖਤਮ ਹੋ ਗਈ ਨਾ।
ਪਰ dalla ਸਾਹਿਬ, ਇੱਥੇ ਇੱਕ ਸਵਾਲ ਹੋਰ ਵੀ ਹੈ ਨਾ ਕਿ ਦਿੱਲੀ ਦੀ ਪੋਲਿਟਿਕਸ ਦੀ ਤੁਸੀਂ ਗੱਲ ਕਰ ਰਹੇ ਹੋ, aam aadmi ਪਾਰਟੀ ਦੀ ਤੁਸੀਂ ਗੱਲ ਕਰ ਰਹੇ ਹੋ। aam aadmi ਪਾਰਟੀ ਦੇ ਜਿਹੜੇ ਟਰਾਂਸਪੋਰਟ ਮੰਤਰੀ ਹੈ ਕੈਲਾਸ਼ ਗਹਿਲੋਤ, ਉਹ ਤਾਂ ਅੱਜ ਕੱਲ੍ਹ ਪਾਰਟੀ ਛੱਡ ਗਏ, ਐਤਵਾਰ ਵਾਲੇ ਦਿਨ ਉਹ ਤਾਂ ਪਾਰਟੀ ਛੱਡ ਗਏ ਤੇ ਨਾਲੇ ਉਹਨਾਂ ਨੇ ਇਲਜ਼ਾਮ ਲਗਾ ਦਿੱਤੇ, ਕਹਿੰਦੇ ਵੀ ਜਿਹੜੀ aam aadmi ਪਾਰਟੀ ਹੈ ਕੇਵਲ ਰਾਜਨੀਤੀ ਕਰ ਰਹੀ ਹੈ, ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਯਮੁਨਾ ਨਦੀ ਦਾ, ਕਹਿੰਦੇ ਕਿ ਉਹ ਬਿਲਕੁਲ ਸਫਾਈ ਨਹੀਂ ਹੋ ਰਹੀ, ਜਿੱਦਾਂ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ, ਸਫਾਈ ਦਾ ਕਹਿੰਦੇ ਕੋਈ ਕੰਮ ਨਹੀਂ ਹੋ ਰਿਹਾ ਤੇ ਪਾਰਟੀ ਉਹ ਛੱਡ ਗਏ ਆ। ਤੇ ਉਧਰ ਦੂਜੇ ਪਾਸੇ ਭਾਜਪਾ ਦੇ ਦੋ ਵਾਰ ਦੇ ਵਿਧਾਇਕ ਅਨਿਲ ਝਾ ਜਿਹੜੇ ਆ ਉਹ aam aadmi ਪਾਰਟੀ ਜੁਆਇਨ ਕਰ ਗਏ ਆ।
ਦੇਖੋ, ਹੁਣ ਚੋਣਾਂ ਦਿੱਲੀ ਦੀਆਂ ਫਰਵਰੀ ਪੰਦਰਾਂ ਤੋਂ ਪਹਿਲਾਂ ਪਹਿਲਾਂ ਦਿੱਲੀ 'ਚ ਸਰਕਾਰ ਬਣਨੀ ਬਣਨੀ ਹੈ। ਪਿਛਲੀ ਵਾਰੀ ਜਿਸ ਤੱਕ ਮੈਨੂੰ ਧੁੰਦਲਾ ਧੁੰਦਲਾ ਯਾਦ ਹੈ, ਦੋ ਹਜ਼ਾਰ ਉੱਨੀ ਦੇ ਆਸ-ਪਾਸ ਚੋਣਾਂ ਪਈਆਂ ਸੀ, ਉਦੋਂ ਸੱਤ ਅੱਠ ਫਰਵਰੀ ਤੱਕ ਦਿੱਲੀ 'ਚ ਸਰਕਾਰ ਬਣ ਗਈ ਸੀ। ਇਹਦਾ ਮਤਲਬ ਹੈ ਹੁਣ ਅਸੀਂ ਨਵੰਬਰ ਸੋਲਾਂ, ਅੱਜ ਸਤਾਰਾਂ ਆ ਗਏ ਨਵੰਬਰ, ਦਸੰਬਰ ਤੇ ਜਨਵਰੀ ਦੋ ਮਹੀਨੇ ਰਹਿ ਗਏ। ਹੁਣ ਜਿਹੜਾ ਕੈਲਾਸ਼ ਗਹਿਲੋਤ ਜੀ ਨੇ ਅਸਤੀਫਾ ਦਿੱਤਾ ਹੈ, ਉਹ ਕਹਿ ਗਏ ਵੀ aam aadmi ਪਾਰਟੀ ਦੇ ਵਿੱਚ ਸਾਨੂੰ ਸ਼ੀਸ਼ ਮਹਿਲ ਵਰਗੇ ਮੁੱਦੇ ਨਾਲ ਦੋ ਚਾਰ ਹੋਣਾ ਪੈ ਰਿਹਾ ਹੈ, ਜਾਂ aam aadmi ਪਾਰਟੀ ਦੀ ਵਰਕਿੰਗ ਤੇ ਉਹਨਾਂ ਨੇ ਇਲਜ਼ਾਮ ਲਾਤੇ ਜਿਹੜੇ ਉਹ aam aadmi ਪਾਰਟੀ ਤੇ ਸਿਆਸਤ ਕਰਨ ਦੇ ਇਲਜ਼ਾਮ ਲਾ ਰਹੇ ਨੇ। ਸਿਆਸਤ ਕੈਲਾਸ਼ ਗਹਿਲੋਤ ਵੀ ਕਰ ਗਏ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ, ਜਿਹੜੇ ਮੰਤਰੀ ਸੀ ਟਰਾਂਸਪੋਰਟ ਦੇ ਜਾਂ ਕਿਸੇ ਵੀ ਮਹਿਕਮੇ ਦੇ ਉਹ ਮੰਤਰੀ ਸੀ, ਮੈਨੂੰ ਹਾਂ ਟਰਾਂਸਪੋਰਟ ਦੇ। ਉਹ ਕਈ ਵਾਰ ਜਦੋਂ ਇੱਥੇ ਬੱਸਾਂ ਬੁੱਸਾਂ ਨੂੰ ਹਰੀ ਝੰਡੀ ਪੰਜਾਬ 'ਚ ਦਿੱਤੀ ਜਾਂਦੀ ਸੀ, ਅਰਵਿੰਦ kejariwal ਉਹਨਾਂ ਦੇ ਨਾਲ ਬੈਠਦੇ ਸੀ ਬਕਾਇਦਾ, ਨਜ਼ਰ ਆਏ ਭਗਵੰਤ ਮਾਨ, ਅਰਵਿੰਦ kejariwal ਔਰ ਕੈਲਾਸ਼ ਜੀ।
ਜਦੋਂ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਇਆ, ਨਾਮ ਇਹਨਾਂ ਦੇ ਨਾਮ ਦੀ ਵੀ ਚਰਚਾ ਹੋਈ।
ਉਹਨਾਂ ਦਾ ਚੱਲਿਆ ਸੀ, ਉਹਨਾਂ ਦਾ ਵੀ ਚੱਲਿਆ ਸੀ ਨਾਮ ਕਿ ਉਹ ਮੁੱਖ ਮੰਤਰੀ ਬਣ ਸਕਦੇ ਨੇ, ਨਹੀਂ ਬਣੇ। ਪਰ ਤੁਸੀਂ ਵੇਖੋ, ਉਹ ਵੀ ਤਾਂ ਸਿਆਸਤ ਕਰ ਗਏ ਨਾ, ਇਹ ਕਹਿ ਕੇ ਕਿ aam aadmi ਪਾਰਟੀ 'ਚ ਸਾਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਚੋਣਾਂ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੀ ਸਾਨੂੰ ਬਹੁਤ ਸਾਰੇ ਲੀਡਰ ਇੱਧਰ ਉੱਧਰ ਆਉਂਦੇ ਦਿਖਣਗੇ। ਕਈ ਲੀਡਰ aam aadmi ਪਾਰਟੀ ਦੇ bjp 'ਚ ਜਾਣਗੇ, ਕੋਈ congress 'ਚ ਜਾਊ, congress ਤੇ bjp ਵਾਲੇ ਕਈ aam aadmi ਪਾਰਟੀ 'ਚ ਆਉਣਗੇ। ਸੋ ਇਹ ਕੰਮ ਜਿਹੜਾ ਹੈਗਾ, ਦੇਖੋ ਜਿਹੜੀ ਜਿਹੜੀ ਪੋਲਿਟਿਕਸ ਹੈ ਨਾ, ਪੋਲਿਟਿਕਸ ਦੇ ਵਿੱਚ ਲੀਡਰਾਂ ਦਾ ਰੰਗ ਬਦਲਣਾ ਇਹ ਬੜੀ ਆਮ ਗੱਲ ਹੈ। ਜਿਵੇਂ ਕਹਿੰਦੇ ਆ ਨਾ ਵੀ ਖਰਬੂਜੇ ਨਾਲ ਖਰਬੂਜੇ ਦੇ ਨਾਲ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਲੈਂਦਾ।
ਦੇਖ ਕੇ
ਸੋ ਇਸ ਕਰਕੇ ਕਈ ਖਰਬੂਜੇ ਇੱਕ ਦੂਜੇ ਨੂੰ ਦੇਖ ਕੇ ਰੰਗ ਬਦਲਣਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਹੁਣ ਜਿਵੇਂ bjp ਵਾਲਾ ਤੁਸੀਂ ਦੱਸਿਆ aam aadmi ਪਾਰਟੀ 'ਚ ਆ ਗਿਆ, ਕੀ ਨਾਮ ਹੈ ਉਹਨਾਂ ਦਾ ਦੱਸਿਆ ਤੁਸੀਂ?
ਅਨਿਲ ਝਾ।
ਅਨਿਲ ਝਾ। ਹੁਣ ਉਹਨਾਂ ਨੇ bjp ਛੱਡਤੀ। ਪੰਜਾਬ 'ਚ ਵੀ ਬਹੁਤ ਅਜਿਹਾ ਹੋਇਆ ਸੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਕਈ ਆਪ ਛੱਡ ਕੇ congress ਤੇ ਅਕਾਲੀ ਦਲ ਤੇ bjp 'ਚ ਚਲੇ ਗਏ ਸੀ। ਉਹ ਬਾਅਦ 'ਚ ਦੁਖੀ ਹੋਣਗੇ ਵੀ ਪੰਜਾਬ 'ਚ ਸਰਕਾਰ ਆਪ ਦੀ ਬਣ ਗਈ।
ਕਈ ਹੋਣਗੇ, ਇੱਕ ਤਾਂ ਐਮਐਲਏ ਸੀਗੇ, ਬੀਬੀ ਐਮਐਲਏ ਸੀ aam aadmi party ਦੇ, ਉਹਨਾਂ ਦਾ ਮੈਨੂੰ ਨਾਮ ਭੁੱਲ ਗਿਆ, ਹਾਂ ਰੂਬੀ ਜੀ, ਉਹ congress ਪਾਰਟੀ ਚਲੇ ਗਏ ਸੀ ਤੇ ਸਰਕਾਰ ਫੇਰ aam aadmi ਪਾਰਟੀ ਦੀ ਆ ਗਈ।
jatinder ਰੂਬੀ।
ਇਹ ਹੋ ਜਾਂਦਾ ਕਈ ਵਾਰੀ ਜਦੋਂ ਲੀਡਰ ਪਾਰਟੀਆਂ ਬਦਲਦੇ ਨੇ, ਕਈ ਵਾਰੀ ਉਹ ਉਨੀਆਂ ਮਾਫਕ ਗੱਲਾਂ ਨਹੀਂ ਰਹਿੰਦੀਆਂ ਪਾਰਟੀਆਂ ਬਦਲਣ ਦੇ ਬਾਵਜੂਦ ਵੀ। ਹਰੇਕ ਕੋਈ ਕਿਸਮਤ ਦਾ ਧਨੀ ਨਹੀਂ ਹੁੰਦਾ, ਜਿਵੇਂ ਬਿੱਟੂ ਹੈ, ਹਾਰ ਕੇ ਵੀ ਮੰਤਰੀ ਬਣ ਗਿਆ, ਪਾਰਟੀ ਬਦਲੀ, ਹਾਰਿਆ ਤੇ ਮੰਤਰੀ ਬਣ ਗਿਆ। ਜੇ congress 'ਚ ਹੁੰਦਾ ਰਵਨੀਤ ਬਿੱਟੂ, ਭਾਵੇਂ ਜਿੱਤ ਜਾਂਦਾ ਫਿਰ ਮੰਤਰੀ ਨਹੀਂ ਸੀ ਬਣਨਾ। ਸੋ bjp 'ਚੋਂ ਹਾਰ ਕੇ ਵੀ ਮੰਤਰੀ ਬਣ ਗਿਆ ਰਵਨੀਤ ਬਿੱਟੂ। ਸੋ ਕਈ ਲੋਕ ਕਿਸਮਤ ਦੇ ਵੀ ਧਨੀ ਹੁੰਦੇ ਨੇ, ਸੋ ਕਿਸਮਤ ਕਈਆਂ ਦੀ ਉਹਨਾਂ ਦਾ ਸਾਥ ਦੇ ਜਾਂਦੀ ਹੈ। ਸੋ ਬਾਕੀ ਚੋਣਾਂ ਤੋਂ ਪਹਿਲਾਂ ਲੀਡਰਾਂ ਨੇ ਰੰਗ ਬਦਲਣਾ ਹੀ ਬਦਲਣਾ ਹੁੰਦਾ। ਸੋ ਲੀਡਰਾਂ ਦੇ ਰੰਗ ਬਦਲਣ ਦਾ ਆਪਾਂ ਇਤਰਾਜ਼ ਨਹੀਂ ਕਰਨਾ, ਕਿਉਂਕਿ ਉਹਨਾਂ ਦੀ ਆਪਣੀ ਸ਼ਰਧਾ ਪਾਰਟੀਆਂ ਦੇ ਨਾਲ, ਉਹ ਬਦਲਦੀ ਰਹਿੰਦੀ ਹੈ।
dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਪੂਰੇ ਤਫਸੀਲ ਦੇ ਨਾਲ ਸਮਝਾਉਂਦੇ ਹੋ। ਦਰਸ਼ਕ ਵੀ ਇਸ ਨੂੰ ਪਸੰਦ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਵੀ ਮੈਂ ਸਵਾਗਤ ਕਰਦਾ, ਤੁਸੀਂ ਆਪਣਾ ਵਿਚਾਰ ਮੇਰੇ ਤੱਕ ਭੇਜ ਸਕਦੇ ਹੋ, ਮੈਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗਾ।